ਤਾਂ ਗੱਲ ਪੰਜਾਬ ਦੀ ਦੇ ਵਿੱਚ ਅੱਜ ਗੱਲ ਕਰਾਂਗੇ ਜੇਲ੍ਹਾਂ ਬਾਰੇ। ਇਹ ਉਹੀ ਥਾਂ ਹੈ, ਕਹਿੰਦੇ ਨੇ ਕਿ ਜੇਲ੍ਹਾਂ ਦੀ ਜ਼ਿੰਦਗੀ ਜਿਹੜੀ ਹੁੰਦੀ ਹੈ ਬਹੁਤ ਮਾੜੀ ਹੁੰਦੀ ਹੈ, ਪਰ ਜੇਲ੍ਹਾਂ ਦੇ ਜਿਹੜੇ ਕਾਨੂੰਨ ਨੇ ਉਹ ਬਾਹਰ ਨਾਲੋਂ, ਜ਼ਿੰਦਗੀ ਨਾਲੋਂ ਬਿਲਕੁਲ ਵੱਖ ਹੁੰਦੇ ਨੇ। ਤਾਂ ਜੇਲ੍ਹਾਂ ਦੇ ਵਿੱਚ ਬੈਠੇ ਗੈਂਗਸਟਰ ਜਿਹੜੇ ਨੇ ਉਹ ਬਾਹਰ ਧਮਕੀਆਂ ਦਵਾਉਂਦੇ ਨੇ, ਰੰਗਦਾਰੀ ਮੰਗਵਾਉਂਦੇ ਨੇ, ਹਮਲੇ ਕਰਵਾਉਂਦੇ ਨੇ। ਅਕਸਰ ਹੀ ਅਸੀਂ ਖਬਰਾਂ ਦੇ ਵਿੱਚ ਤੁਹਾਨੂੰ ਨਸ਼ਰ ਕਰਕੇ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਕਦੇ ਲਾਰੈਂਸ ਗੈਂਗ, ਕਦੇ ਬੰਬੀਹਾ ਗੈਂਗ। ਤਾਂ ਅੱਜ ਦਾ ਮੁੱਦਾ ਇਸੇ ਕਰਕੇ ਚੁਣਿਆ ਗਿਆ ਕਿਉਂਕਿ ਪੰਜਾਬ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਵੱਧ ਰਹੇ ਅਪਰਾਧ, ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ, ਗੈਂਗਸਟਰ ਦੀਆਂ ਗਤੀਵਿਧੀਆਂ, ਉਹਨਾਂ ਨੂੰ ਰੋਕਣ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਇਸ ਦੇ ਤਹਿਤ ਪੰਜਾਬ ਪੁਲਿਸ ਦੇ ਅਠਾਰਾਂ ਤਜਰਬੇਕਾਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਜੇਲ੍ਹ ਵਿਭਾਗ ਦੇ ਵਿੱਚ ਤਰੱਕੀ ਦੇ ਕੇ ਤੈਨਾਤ ਕੀਤਾ ਗਿਆ ਹੈ। ਇਹ ਅਧਿਕਾਰੀ ਹੁਣ ਜੇਲ੍ਹਾਂ ਦੀ ਸੁਰੱਖਿਆ, ਅਨੁਸ਼ਾਸਨ ਅਤੇ ਵਿਵਸਥਾ ਨੂੰ ਸਖਤੀ ਦੇ ਨਾਲ ਲਾਗੂ ਵੀ ਕਰਨਗੇ। ਸਰਕਾਰ ਨੇ ਇਹਨਾਂ ਅਧਿਕਾਰੀਆਂ ਨੂੰ ਉਹਨਾਂ ਦੇ ਮੌਜੂਦਾ ਅਹੁਦੇ ਤੋਂ ਇੱਕ ਰੈਂਕ ਉੱਪਰ ਦਿੱਤਾ ਹੈ। ਜੇਕਰ ਕੋਈ ਇੰਸਪੈਕਟਰ ਹੈ ਤੇ ਉਸ ਨੂੰ ਉਸ ਦਾ ਉੱਪਰ ਅਹੁਦਾ ਦੇ ਦਿੱਤਾ ਗਿਆ। ਇਸ ਸੂਚੀ ਦੇ ਵਿੱਚ ਤਿੰਨ ਆਈਜੀ ਰੈਂਕ ਦੇ ਅਧਿਕਾਰੀ ਵੀ ਨੇ। ਮਨਮੋਹਨ ਕੁਮਾਰ ਪੀਪੀਐਸ ਨੇ ਜੋ ਕਿ ਸਤਵੀਰ ਸਿੰਘ, ਉਹਨਾਂ ਦੇ ਨਾਲ ਦਲਜੀਤ ਸਿੰਘ ਡੀਆਈਜੀ ਬਣਾ ਦਿੱਤਾ ਹੈ। ਇਹਨਾਂ ਨੂੰ ਆਈਜੀ ਤੋਂ ਸਿੱਧਾ ਡੀਆਈਜੀ ਤੈਨਾਤ ਕਰ ਦਿੱਤਾ ਗਿਆ, ਸਿਰਫ ਕਿਉਂ? ਜੇਲ੍ਹਾਂ ਦੇ ਵਿੱਚ ਸੁਰੱਖਿਆ ਪ੍ਰਬੰਧ ਵਧੀਆ ਹੋ ਜਾਣ। ਇਸ ਦੇ ਨਾਲ ਹੀ ਪੰਜ ਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਨੇ, ਅਜੇ ਰਾਜ, ਗਗਨੇਸ਼ ਕੁਮਾਰ, ਪ੍ਰਦੀਪ ਸਿੰਘ ਸੰਧੂ, ਮੁਖਤਿਆਰ ਰਾਏ, ਸਿਮਰਨਜੀਤ ਸਿੰਘ, ਜਿਹਨੇ ਨੂੰ ਕਿ ਜੇਲ੍ਹ ਸੁਪਰਡੈਂਟ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਸਰਕਾਰ ਦਾ ਉਦੇਸ਼ ਜੇਲ੍ਹਾਂ ਦੇ ਵਿੱਚ ਸ਼ਿਕੰਜਾ ਕੱਸਣਾ ਹੈ ਉਹਨਾਂ ਅਪਰਾਧੀਆਂ ਤੇ ਜੋ ਕਿ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਜਿਹੜਾ ਕਿ ਪੂਰੀ ਤਰੀਕੇ ਦੇ ਨਾਲ ਅੰਜਾਮ ਦਿੰਦੇ ਨੇ, ਉਹਨਾਂ ਤੋਂ ਰੋਕਣਾ ਹੈ। ਦਸ ਇੰਸਪੈਕਟਰ ਇਹਨਾਂ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਨੇ ਆ, ਉਹਨਾਂ ਨੂੰ ਡਿਪਟੀ ਸੁਪਰੀਡੈਂਟ ਬਣਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਇਹ ਦਸ ਇੰਸਪੈਕਟਰ ਜਿਨ੍ਹਾਂ ਦੇ ਨਾਮ ਤੁਹਾਨੂੰ ਦੱਸ ਦਿੰਨੇ ਆ, ਜੇਲ੍ਹ ਗ੍ਰੇਡ ਦੋ ਦੇ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਹੈ। ਤਿੰਨ ਮਹਿਲਾ ਇੰਸਪੈਕਟਰ ਵੀ ਨੇ ਇਹਨਾਂ ਦੇ ਨਾਮ ਦੇ ਵਿੱਚ ਜਿਹੜੇ ਸ਼ਾਮਿਲ ਕੀਤੇ ਗਏ ਨੇ ਸੂਚੀ ਦੇ ਵਿੱਚ, ਤੁਹਾਨੂੰ ਦੱਸ ਦਿੰਨੇ ਆ, ਆਸ਼ਾ ਰਾਣੀ, ਕਮਲਜੀਤ ਸਿੰਘ, ਗੁਰਪਿਆਰ ਸਿੰਘ, ਅਮਨ, ਰਵੀ ਕੁਮਾਰ, ਪ੍ਰੀਤਇੰਦਰ ਸਿੰਘ, ਗੁਰਦਿਆਲ ਸਿੰਘ, ਮਾਫ ਕਰਨਾ ਗੁਰਿੰਦਰਪਾਲ ਸਿੰਘ, ਸਿਮਰਨਪ੍ਰੀਤ ਕੌਰ, ਮਨਜੀਤ ਕੌਰ ਅਤੇ ਜਗਦੀਪ ਸਿੰਘ, ਇਹ ਨਾਮ ਸ਼ਾਮਿਲ ਨੇ। ਇਹਨਾਂ ਨੂੰ ਤੈਨਾਤ ਕੀਤਾ ਗਿਆ ਹੈ। ਇਹਨਾਂ ਦੇ ਨਾਲ ਨਾਲ ਆਈਜੀ ਰੈਂਕ ਦੇ ਵੀ ਅਧਿਕਾਰੀ ਜਿਵੇਂ ਤੁਹਾਨੂੰ ਦੱਸਤਾ, ਐਸਪੀ ਰੈਂਕ ਦੇ ਵੀ ਅਧਿਕਾਰੀ ਤੁਹਾਨੂੰ ਦੱਸਤਾ, ਇੱਕ ਇੱਕ ਰੈਂਕ ਉਹਨਾਂ ਨੂੰ ਪ੍ਰਮੋਸ਼ਨ ਦੇ ਕੇ ਜੇਲ੍ਹਾਂ ਦੇ ਵਿੱਚ ਅਨੁਸ਼ਾਸਨ ਅਤੇ ਸਖਤੀ ਵਧਾਉਣ ਦੇ ਲਈ ਲਗਾਇਆ ਗਿਆ ਹੈ, ਬਿਹਤਰ ਹੋਵੇਗਾ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਨੇ ਆ, ਪੱਚੀ ਜੂਨ ਨੂੰ ਜੇਲ੍ਹਾਂ ਦੇ ਨਾਲ ਹੀ ਜੁੜੀ ਤੁਹਾਨੂੰ ਖਬਰ ਦੱਸਾਂਗੇ। ਪੱਚੀ ਜੂਨ ਨੂੰ ਖਬਰ ਆਈ ਸੀ, ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਅਤੇ ਡਰੱਗ ਨੈਟਵਰਕ ਵਿਰੁੱਧ ਵੱਡੀ ਕਾਰਵਾਈ ਵੀ ਉਸ ਵੇਲੇ ਕੀਤੀ ਸੀ। ਪਿਛਲੇ ਕੁਝ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਅੰਦਰ ਨਸ਼ੀਲੇ ਪਦਾਰਥਾਂ ਦੇ ਪਹੁੰਚਣ ਦੀਆਂ ਘਟਨਾਵਾਂ ਲਗਾਤਾਰ ਆਈਆਂ, ਜਿਸ ਕਰਕੇ ਤਿੰਨ ਡਿਪਟੀ ਸੁਪਰੀਡੈਂਟ ਜਿਹੜੇ ਸੀ, ਦੋ ਸਹਾਇਕ ਸੁਪਰੀਡੈਂਟ, ਉਹਨਾਂ ਦੇ ਸਮੇਤ ਪੱਚੀ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਯਾਨੀ ਕਿ ਸਸਪੈਂਡ ਕਰ ਦਿੱਤਾ ਗਿਆ ਸੀ। ਜਿਵੇਂ ਅਠਾਰਾਂ ਨੂੰ ਅੱਜ ਲਗਾਇਆ ਗਿਆ ਹੈ, ਪੱਚੀ ਨੂੰ ਸਸਪੈਂਡ ਪਹਿਲਾਂ ਕਰ ਦਿੱਤਾ ਗਿਆ ਸੀ ਜੂਨ ਮਹੀਨੇ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਸੀ ਕਿ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਜੜੋਂ ਪੁੱਟਣ ਦੀ ਇਹ ਕਾਰਵਾਈ ਹੈ। ਇਹ ਕਾਰਵਾਈ ਜੇਲ੍ਹਾਂ ਦੇ ਅੰਦਰ ਚੱਲ ਰਹੇ ਡਰੱਗ ਨੈਟਵਰਕ ਨੂੰ ਤਬਾਹ ਕਰਨ ਦੀ ਹੈ। ਭ੍ਰਿਸ਼ਟਾਚਾਰ ਅਤੇ ਡਰੱਗ ਨੈਟਵਰਕ ਵਿਰੁੱਧ ਵੱਡੀ ਕਾਰਵਾਈ। ਮਾਨ ਸਰਕਾਰ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ ਜੇਲ੍ਹਾਂ ਦੇ ਅੰਦਰ ਇੱਕ ਡਰੱਗ ਨੈਟਵਰਕ ਚੱਲ ਰਿਹਾ ਸੀ। ਨਸ਼ੇ ਜਿਹੜੇ ਕੈਦੀ ਨੇ ਉਹ ਆਸਾਨੀ ਦੇ ਨਾਲ ਨਸ਼ੇ ਕੈਦੀਆਂ ਨੂੰ ਮਿਲ ਜਾਂਦੇ ਸੀ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਅਜਿਹੀਆਂ ਸ਼ਿਕਾਇਤਾਂ ਮਿਲੀਆਂ, ਜਿਸ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਗਈ ਤੇ ਪੱਚੀ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਵੀ ਕਿਹਾ ਕਿ ਭ੍ਰਿਸ਼ਟਾਚਾਰ ਅਤੇ ਡਰੱਗ ਨੈਟਵਰਕ ਵਿਰੁੱਧ ਇੱਕ ਵੱਡੀ ਕਾਰਵਾਈ ਅਸੀਂ ਕੀਤੀ ਹੈ। ਇਹ ਕਾਰਵਾਈ ਸੂਬੇ ਦੀਆਂ ਜੇਲ੍ਹਾਂ ਵਿੱਚ ਭ੍ਰਿਸ਼ਟਾਚਾਰ ਅਤੇ ਡਰੱਗ ਨੈਟਵਰਕ ਬਾਰੇ ਮਿਲੀ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਹੈ। ਤੇ ਇਸ ਮੌਕੇ ਤੁਹਾਨੂੰ ਦੱਸ ਦਿੰਨੇ ਆ ਕਿ ਸਾਰੀ ਤੁਹਾਨੂੰ ਦੱਸਦੇ ਕਿ ਅਠਾਰਾਂ ਅਧਿਕਾਰੀ ਕਿਸ ਤਰੀਕੇ ਦੇ ਨਾਲ ਨਵੇਂ ਲਗਾ ਦਿੱਤੇ ਗਏ ਨੇ ਤੇ ਪੱਚੀ ਅਧਿਕਾਰੀ ਜਿਹੜੇ ਜੂਨ ਮਹੀਨੇ ਦੇ ਵਿੱਚ ਮੁਅੱਤਲ ਕੀਤੇ ਗਏ ਸੀ। ਤੇ ਇਸ ਮੌਕੇ ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਨੀਲ ਗਰਗ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਐਕਸਪਲੇਨ ਕੀਤਾ ਕਿ ਆਖਰ ਕਿਉਂ ਕੀਤਾ ਗਿਆ ਇਹ ਸਾਰਾ ਬਦਲਾਅ। ਸੁਣਾਉਣੇ ਆ ਤੁਹਾਨੂੰ।
ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਅਤੇ ਗੈਂਗਸਟਰਵਾਦ ਨੂੰ ਜੜ੍ਹੋਂ ਪੁੱਟਣਾ ਮਾਨ ਸਾਹਿਬ ਦੀ ਸਭ ਤੋਂ ਵੱਡੀ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਹੈ ਔਰ ਮਾਨ ਸਾਹਿਬ ਦੀ ਸਰਕਾਰ ਇਸ ਦੇ ਉੱਤੇ ਖਰਾ ਵੀ ਉਤਰੀ ਹੈ। ਦੋ ਦਹਾਕਿਆਂ ਤੱਕ ਪੰਜਾਬ ਦੀ ਜਵਾਨੀ ਨੇ, ਪੰਜਾਬ ਨੇ ਆਪਣੇ ਪਿੰਡੇ ਦੇ ਉੱਤੇ ਨਸ਼ਿਆਂ ਦਾ ਸੰਤਾਪ ਹੰਢਾਇਆ, ਜਿਹ 'ਚ ਹਜ਼ਾਰਾਂ ਸਾਡੀਆਂ ਜਵਾਨੀਆਂ ਜਿਹੜੀਆਂ ਉਹ ਗਵਾਚ ਗਈਆਂ ਨੇ, ਜਿਹੜੀਆਂ ਇਸ ਦੁਨੀਆ ਤੋਂ ਰੁਖਸਤ ਹੋ ਗਈਆਂ ਨੇ। ਹੁਣ ਇਹ ਜਿਹੜੀ ਅੰਤਮ ਲੜਾਈ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਨੇ ਛੇੜੀ ਹੈ, ਇਹਦਾ ਨਤੀਜਾ ਵੀ ਬਿਲਕੁਲ ਸਾਹਮਣੇ ਸਾਰਥਕ ਤੌਰ ਤੇ ਨਜ਼ਰ ਆ ਰਿਹਾ ਹੈਗਾ। ਜਿੱਥੇ ਸਪਲਾਈ ਚੇਨ ਪੂਰੀ ਤਰ੍ਹਾਂ ਟੁੱਟੀ ਹੈ, ਉੱਥੇ ਲੋਕਾਂ ਦੇ ਵਿੱਚ ਵੀ ਜਾਗਰਤੀ ਹੋਈ ਹੈ। ਇੱਕ ਇਹ ਵੀ ਚੀਜ਼ ਦੇਖੀ ਗਈ ਹੈਗੀ ਹੈ ਕਿ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਅਪਰਾਧੀ ਨਾ ਕੇਵਲ ਉੱਥੇ ਨਸ਼ਾਖੋਰੀ ਕਰਦੇ ਆ ਤੇ ਬਲਕਿ ਉਹਨਾਂ ਦੀਆਂ ਜਿਹੜੀਆਂ ਅਪਰਾਧਿਕ ਘਟਨਾਵਾਂ ਦੇ ਵਿੱਚ ਸ਼ਮੂਲੀਅਤ ਵੀ ਪਾਈ ਗਈ ਹੈਗੀ ਹੈ। ਔਰ ਪੰਜਾਬ ਸਰਕਾਰ ਨੇ ਜਦੋਂ ਤਹੱਈਆ ਹੀ ਕੀਤਾ ਹੋਇਆ ਕਿ ਪੰਜਾਬ ਦੇ ਵਿੱਚੋਂ ਨਸ਼ੇ ਵੀ ਖਤਮ ਕਰਨੇ ਆ, ਪੰਜਾਬ ਦੇ ਵਿੱਚੋਂ ਅਪਰਾਧ ਵੀ ਖਤਮ ਕਰਨੇ ਆ, ਪੰਜਾਬ ਦਾ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਕਰਨਾ ਹੈਗਾ, ਸੋ ਇੱਕ ਨਿਰਣਾ ਲਿਆ ਗਿਆ ਹੈਗਾ ਕਿ ਨਾ ਕੇਵਲ ਜਿਹੜੀਆਂ ਜੇਲ੍ਹਾਂ ਨੇ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਏਗਾ, ਨਵੀਂ ਟੈਕਨੋਲੋਜੀ ਅਡਾਪਟ ਕੀਤੀ ਜਾਏਗੀ ਤਾਂ ਕਿ ਇਹਨਾਂ ਦੀ ਗਤੀਵਿਧੀਆਂ ਦੇ ਉੱਤੇ ਰੋਕਥਾਮ ਲਾਈ ਜਾ ਸਕੇ, ਬਟ ਦੂਜੇ ਬੰਨੇ ਹੁਣ ਜਿਹੜਾ ਪੰਜਾਬ ਸਰਕਾਰ ਨੇ ਅਠਾਰਾਂ ਉਹ ਵੱਡੇ ਅਫਸਰਾਂ ਦੀ ਨਿਯੁਕਤੀ ਜੇਲ੍ਹ ਵਿਭਾਗ ਦੇ ਵਿੱਚ ਕੀਤੀ ਹੈ ਜਿਨ੍ਹਾਂ ਦਾ ਆਪਣਾ ਇੱਕ ਤਜਰਬਾ ਹੈਗਾ, ਇਹੋ ਜਿਹੇ ਲੋਕਾਂ ਦੇ ਨਾਲ ਨਜਿੱਠਣ ਦਾ ਉਹਨਾਂ ਨੂੰ ਤਜਰਬਾ ਹੈਗਾ। ਔਰ ਮੈਨੂੰ ਉਹ ਲੱਗਦਾ ਕਿ ਇਹ ਨਿਯੁਕਤੀ ਹੋਣ ਦੇ ਨਾਲ ਜਿਹੜਾ ਹੈਗਾ ਜੇਲ੍ਹਾਂ ਦੇ ਵਿੱਚ ਜਿਹੜਾ ਫੈਲਿਆ ਹੋਇਆ ਗੈਂਗਸਟਰਵਾਦ ਹੈ, ਜਿਸ ਦੇ ਦੁਆਰਾ ਗਤੀਵਿਧੀਆਂ ਚਲਾਈਆਂ ਜਾਂਦੀਆਂ ਨੇ ਜਾਂ ਨਸ਼ਿਆਂ ਨੂੰ ਹੁਲਾਰਾ ਦਿੱਤਾ ਜਾਂਦਾ, ਉਸ ਦੇ ਉੱਤੇ ਵੀ ਇਹ ਅੰਤਮ ਵਾਰ ਹੋਏਗਾ। ਔਰ ਇੱਕ ਦਿਨ ਬਿਲਕੁਲ ਜੋ ਮਾਨ ਸਾਹਿਬ ਦਾ ਸੁਪਨਾ ਹੈ ਰੰਗਲਾ ਪੰਜਾਬ ਦਾ ਬਣਾਉਣ ਦਾ ਸੁਪਨਾ, ਉਹ ਬਿਲਕੁਲ ਸਾਰਥਕ ਤੇ ਹੁੰਦਾ ਹੋਇਆ ਨਜ਼ਰ ਆਏਗਾ।
ਤਾਂ ਅਠਾਰਾਂ ਕਾਬਲ ਅਫਸਰਾਂ ਦੀ ਜਿਹੜੀ ਡਿਊਟੀ ਹੈ ਉਹ ਲਗਾ ਦਿੱਤੀ ਗਈ ਹੈ, ਜਿਹੜਾ ਕਿ ਉਹਨਾਂ ਦਾ ਰੈਂਕ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇੱਕ ਰੈਂਕ ਉਹਨਾਂ ਨੂੰ ਉੱਪਰ ਦਿੱਤੀ ਗਈ ਹੈ ਤਾਂ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਅਨੁਸ਼ਾਸਨ ਹੈ, ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ। ਇਸ ਮੁੱਦੇ ਦੇ ਉੱਤੇ ਸਾਡੇ ਨਾਲ ਬਹਿਸ ਕਰਨ ਦੇ ਲਈ, ਡਿਬੇਟ ਕਰਨ ਦੇ ਲਈ ਬੀਜੇਪੀ ਤੋਂ ਗੁਰਚਰਨ ਸਿੰਘ ਸੰਧੂ ਜਿਹੜੇ ਨੇ ਉਹ ਜੁੜ ਚੁੱਕੇ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਿਕਰਮਜੀਤ ਸਿੰਘ ਪਾਸੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹ ਵੀ ਜੁੜ ਚੁੱਕੇ ਨੇ।
ਤੇ ਸੀਪਾਲ ਸਿੰਘ ਸਾਬਕਾ ਆਈਜੀ ਰਹਿ ਚੁੱਕੇ ਨੇ ਪੰਜਾਬ ਪੁਲਿਸ ਦੇ ਵਿੱਚ। ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦਾ ਮੈਂ ਨਿਊਜ਼ ਸਟੇਟ ਦੇ ਉੱਤੇ। ਤਾਂ ਸਭ ਤੋਂ ਪਹਿਲਾ ਸਵਾਲ ਮੈਂ ਆਮ ਆਦਮੀ ਪਾਰਟੀ ਤੋਂ ਲੈਣਾ ਚਾਹਾਂਗਾ, ਬਿਕਰਮਜੀਤ ਪਾਸੀ ਜੀ, ਇਹ ਫੈਸਲਾ ਆਖਰਕਾਰ ਕਿਉਂ ਲੈਣਾ ਪਿਆ? ਕਿਉਂ ਇਨਪੁਟ ਕੋਈ ਆਈ ਸੀ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ? ਕੀ ਪੰਜਾਬ ਦੀ ਜੇਲ੍ਹਾਂ ਦਾ ਜਿਹੜਾ ਪ੍ਰਸ਼ਾਸਨ ਪਹਿਲਾਂ ਸਹੀ ਤਰੀਕੇ ਦੇ ਨਾਲ, ਢੰਗ ਦੇ ਨਾਲ ਕੰਮ ਨਹੀਂ ਚੱਲ ਰਿਹਾ ਸੀ? ਕੋਈ ਐਸੀ ਇਨਪੁਟ ਹੈ? ਕਿਉਂਕਿ ਪੱਚੀ ਜਿਹੜੇ ਅਧਿਕਾਰੀ ਨੇ ਉਹਨਾਂ ਦਾ ਇੱਕ ਮਹੀਨੇ ਪਹਿਲਾਂ, ਯਾਨੀ ਕਿ ਜੂਨ ਮਹੀਨੇ ਦੇ ਵਿੱਚ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਤੇ ਹੁਣ ਨਵੇਂ ਅਠਾਰਾਂ ਅਧਿਕਾਰੀ ਲਗਾ ਦਿੱਤੇ ਗਏ ਇੱਕ ਇੱਕ ਰੈਂਕ ਉੱਪਰ ਕਰਕੇ। ਐਕਸਪਲੇਨ ਕਰ ਦਿਓ ਕਿ ਆਖਿਰ ਇਹ ਫੈਸਲਾ ਕਿਉਂ ਲਿਆ ਗਿਆ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, ਮੇਰੇ ਰਿਸਪੈਕਟਡ ਕੋ ਪੈਨਲਿਸਟ ਤੇ ਦਰਸ਼ਕਾਂ ਨੂੰ।
ਜੀ।
ਦੇਖੋ, ਸਾਡਾ ਬਿਲਕੁਲ ਕਲੀਅਰ ਮੰਤਵ ਹੈ, ਇਸ ਸਰਕਾਰ ਦਾ ਕਲੀਅਰ ਮਕਸਦ ਕਿ ਅਸੀਂ ਪੰਜਾਬ ਦੇ ਵਿੱਚ ਜਿੱਦਾਂ ਨਸ਼ਿਆਂ ਨੂੰ ਖਤਮ ਕਰਨਾ ਹੈ, ਕਰਪਸ਼ਨ ਨੂੰ ਖਤਮ ਕਰਨਾ ਹੈ, ਜੇਲ੍ਹਾਂ ਦੇ ਵਿੱਚ ਵੀ ਜਿਹੜਾ ਗੈਂਗਸਟਰਵਾਦ ਹਾਵੀ ਹੋਣ ਦੀ ਕੋਸ਼ਿਸ਼ ਕਰਦਾ ਆ ਰਿਹਾ, ਬਹੁਤ ਸਮੇਂ ਤੋਂ ਚੱਲ ਰਿਹਾ, ਇੱਕ ਨੈਕਸਸ ਕਹਿ ਸਕਦੇ ਹੋ ਤੁਸੀਂ between prisoners and some jail staff, some jail staff, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, prisoners and some jail staff, ਇਹਨੂੰ ਆਪਾਂ ਨੈਕਸਸ ਕਹਾਂਗੇ।
ਬਿਲਕੁਲ ਜੀ,
ਉਹਨੂੰ ਵੀ ਅਸੀਂ ਲਗਾਤਾਰ ਤੋੜਨ ਦਾ ਕੰਮ ਕੀਤਾ। ਪਰ ਇਸੇ ਲਈ ਜਿਹੜੀ ਤੁਸੀਂ ਗੱਲ ਦੱਸੀ ਸੀ ਕਿ ਅਸੀਂ ਪੱਚੀ ਜਿਹੜੇ ਹੈ ਜੇਲ੍ਹ ਆਫੀਸਰਸ ਸਸਪੈਂਡ ਕੀਤੇ ਜੂਨ ਦੋ ਦੇ ਵਿੱਚ, ਉਹ ਵੀ ਉਸੇ ਕੜੀ ਦਾ ਇੱਕ ਨਤੀਜਾ ਸੀ, ਕਿਉਂਕਿ ਜਿੱਥੇ ਜਿੱਥੇ ਵੀ ਅਸੀਂ ਦੇਖਿਆ ਉਹ ਨੈਗਲੀਜੈਂਸ ਪਾਈ ਗਈ ਤਾਂ ਅਸੀਂ ਨਾਲ ਦੀ ਨਾਲ ਐਕਸ਼ਨ ਲਿਆ।
ਜੀ
ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਅਸੀਂ ਸਾਲ ਦੇ ਵਿੱਚ ਵਿੱਚ ਤਕਰੀਬਨ ਇੱਕ ਸਾਲ ਵੀ ਕੀ ਕਹਿਣਾ ਆਪਾਂ, ਤੇ ਨੌ ਮਹੀਨਿਆਂ ਦੇ ਵਿੱਚ ਵਿੱਚ ਸੰਤਾਲੀ ਸੌ ਸੋਲਾਂ ਸੈੱਲ ਫੋਨ ਰਿਕਵਰ ਕੀਤੇ ਜੇਲ੍ਹਾਂ 'ਚ, ਸੰਤਾਲੀ ਸੌ ਸੋਲਾਂ ਇਹ ਅੰਕੜਾ ਹੈ।
ਜੀ।
ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਨੈਕਸਸ ਚੱਲਿਆ ਆ ਰਿਹਾ ਸੀਗਾ। ਉਦੋਂ ਤੋਂ ਹੀ ਸਾਡੀ ਸਰਕਾਰ ਨੇ ਇਸ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਮੈਂ ਇਹ ਨਹੀਂ ਕਹਿੰਦਾ ਕਿ ਹੁਣ ਵੀ ਨਹੀਂ ਪਕੜੇ ਗਏ, ਹੁਣੇ ਦਸ ਜੂਨ ਨੂੰ ਵੀ ਦੋ ਹਜ਼ਾਰ ਪੱਚੀ ਨੂੰ ਅਸੀਂ ਫਿਰੋਜ਼ਪੁਰ ਸੈਂਟਰਲ ਜੇਲ੍ਹ 'ਚ ਤੇਰਾਂ, ਬਿਲਕੁਲ ਬਿਲਕੁਲ, ਔਰ ਉਹਦੇ 'ਚ ਤੁਸੀਂ ਦੇਖਿਆ ਹੋਣਾ ਅਸੀਂ ਉੱਨੀ ਜਿਹੜੇ ਕੈਦੀ ਹੈ ਉਹ ਬੁੱਕ ਕੀਤੇ ਆ under section ਬਵੰਜਾ of the Prisoners Act.
ਰੋਜ਼ਾਨਾ ਆਉਂਦੀਆਂ ਰਹਿੰਦੀਆਂ ਨੇ ਖਬਰਾਂ ਐਸੀਆਂ।
ਸਾਡਾ ਮਕਸਦ ਕਲੀਅਰ ਹੈ, ਜਿਹੜੀਆਂ ਜੇਲ੍ਹਾਂ ਹੈ ਉਹ ਸੁਧਾਰ ਗ੍ਰਹਿ ਹੈ, ਉਹ ਆਰਾਮਗਾਹ ਨਹੀਂ ਹੈ, ਉਹ ਗੈਂਗਸਟਰਾਂ ਲਈ ਕੋਈ ਪਨਾਹਗਾਹ ਨਹੀਂ ਹੈ, ਉਹ ਸੁਧਾਰ ਗ੍ਰਹਿ ਹੈ।
ਜੀ
ਔਰ ਇਸੇ ਲਈ ਅਸੀਂ ਜੇਲ੍ਹਾਂ ਦੇ ਵਿੱਚ ਸਾਡਾ ਤਿੰਨ ਮਕਸਦ ਲੈ ਕੇ ਚੱਲੇ ਹਾਂ ਅਸੀਂ।
ਬਿਲਕੁਲ।
ਅਨੁਸ਼ਾਸਨ ਜ਼ਰੂਰ ਰੱਖਣਾ, ਅਨੁਸ਼ਾਸਨ ਜ਼ਰੂਰੀ ਹੈ, ਗੈਰ ਕਾਨੂੰਨੀ ਗਤੀਵਿਧੀਆਂ ਅਲਾਊਡ ਨਹੀਂ, ਕੋਈ ਗੈਰ ਕਾਨੂੰਨੀ ਗਤੀਵਿਧੀ ਅਸੀਂ ਨਹੀਂ ਹੋਣ ਦੇਵਾਂਗੇ।
ਜੀ।
ਤੀਸਰਾ, ਅਸੀਂ ਰਣਨੀਤਿਕ ਤੌਰ ਤੇ ਨਿਯੁਕਤੀਆਂ ਕਰ ਰਹੇ ਹਾਂ, ਜਿਹੜੀਆਂ ਅੱਜ ਵੀ ਤੁਸੀਂ ਦੇਖਿਆ ਕਿ ਅਠਾਰਾਂ ਨਿਯੁਕਤੀਆਂ ਕੀਤੀਆਂ, ਇਹਨਾਂ ਚੋਂ ਤਿੰਨ ਲੇਡੀਜ਼ ਵੀ ਹੈ ਜਿਹੜੀਆਂ ਔਰਤਾਂ ਜਿਹੜਾ ਜੇਲ੍ਹ ਹੈ ਉਹਨਾਂ ਨੂੰ ਦੇਖਣਗੀਆਂ।
ਜੀ ਬਿਲਕੁਲ।
ਇਸ ਤੋਂ ਇਲਾਵਾ ਇੱਕ ਇੱਕ ਰੈਂਕ ਵੀ ਉੱਪਰ ਦਿੱਤਾ ਹੈ। ਔਰ ਇਸ ਤੋਂ ਪਹਿਲਾਂ ਅਸੀਂ ਤੁਸੀਂ ਦੇਖਿਆ ਹੋਣਾ ਕਿ ਅਸੀਂ ਜੇਬੀਟੀ ਟੀਚਰਸ ਵੀ ਉੱਥੇ ਜਿਹੜੇ ਪ੍ਰਿਜ਼ਨਰਸ ਦੇ ਬੱਚਿਆਂ ਲਈ ਪੜ੍ਹਨਾ ਚਾਹੁੰਦੇ ਆ ਉਹਨਾਂ ਲਈ ਅਪੁਆਇੰਟ ਕੀਤੇ, ਤਿੰਨ ਕਲਰਕ ਵੀ ਅਪੁਆਇੰਟ ਕੀਤੇ, ਕਿਉਂਕਿ ਅਸੀਂ ਜੇਲ੍ਹਾਂ ਦੇ ਵਿੱਚ ਇਹ ਜਿਹੜਾ ਸਿਸਟਮ ਚੱਲਿਆ ਆ ਰਿਹਾ, ਇਹਨੂੰ ਖਤਮ ਕਰਨਾ ਹੈ। ਔਰ ਦੂਜੀ ਗੱਲ, ਤੁਸੀਂ ਦੇਖਿਆ ਹੋਣਾ ਏ ਆਈ ਕੈਮਰਾਜ਼ ਲਗਾਉਣ ਦੀ ਵੀ ਸਾਡੀ ਸਰਕਾਰ ਨੇ ਫੈਸਲਾ ਲਿਆ, ਜੈਮਰ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿੰਦਾ, ਕਿਉਂਕਿ ਅਸੀਂ ਜਿਹੜਾ ਇਹ ਨੈਕਸਸ ਚੱਲਿਆ ਆ ਰਿਹਾ, ਇਹਨੂੰ ਖਤਮ ਕਰਨਾ ਹੈ, ਰਹਿਣ ਨਹੀਂ ਦੇਣਾ।
ਜੀ। ਕਈ ਜੇਲ੍ਹਾਂ ਦੇ ਵਿੱਚ ਤਾਂ ਪਹਿਲਾਂ ਵੀ ਜੈਮਰ ਲਗਾਏ ਗਏ ਨੇ ਜੀ, ਪਹਿਲਾਂ ਵੀ ਕਈ ਥਾਵਾਂ ਤੇ ਕਈ ਜੇਲ੍ਹਾਂ ਦੇ ਵਿੱਚ ਜੈਮਰ ਲਗਾਏ ਜਾ ਚੁੱਕੇ ਨੇ।
ਜੇਲ੍ਹਾਂ ਦੇ ਵਿੱਚ ਲੋਕ ਸਜ਼ਾ, ਬਿਲਕੁਲ, ਅਸੀਂ ਹਰ ਜੇਲ੍ਹ ਦੇ ਵਿੱਚ ਹੁਣ ਜੈਮਰ ਦਾ ਜਿਹੜਾ, ਕਿਉਂਕਿ ਪੰਜਾਬ ਦੇ ਵਿੱਚ ਟੋਟਲ ਸਾਡੇ ਕੋਲੇ ਅਠਾਰਾਂ ਜੇਲ੍ਹ ਪੰਜਾਬ ਦੇ ਵਿੱਚ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਠਾਰਾਂ ਦੀ ਅਠਾਰਾਂ ਜੇਲ੍ਹਾਂ ਦੇ ਵਿੱਚ ਹਰ ਤਰ੍ਹਾਂ ਦੇ ਨਾਲ ਨਿਗਰਾਨੀ ਹੋਵੇ, ਹਰ ਤਰ੍ਹਾਂ ਦੇ ਨਾਲ ਹਰ ਤਰ੍ਹਾਂ ਦੀ ਮਾੜੀ ਗਤੀਵਿਧੀ, ਜਿਹੜੀ ਗੈਰ ਕਾਨੂੰਨੀ ਗਤੀਵਿਧੀ ਆ, ਉਹਨੂੰ ਰੋਕਿਆ ਜਾਵੇ।
ਜੀ
ਉਹਦੇ ਲਈ ਅਗਰ ਕੋਈ ਸਟਾਫ ਇਨਵੋਲਵ ਆ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਅਗਰ ਕੋਈ ਪ੍ਰਿਜ਼ਨਰ ਪਕੜਿਆ ਜਾਂਦਾ, ਉਹਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਜੀ
ਕਿਉਂਕਿ ਇੱਕ ਚੀਜ਼ ਤਾਂ ਦੇਖੋ, ਆਪਾਂ ਵੀ ਮੰਨਦੇ ਹਾਂ ਕਿ ਜਿਹਨੇ ਕੋਈ ਜੁਰਮ ਕੀਤਾ, ਉਹਨੂੰ ਅਗਰ ਸਜ਼ਾ ਮਿਲੀ ਹੈ ਤਾਂ ਉੱਥੇ ਜਾ ਕੇ ਰਿਅਲਾਈਜ਼ ਕਰੇ ਕਿ ਮੈਂ ਗਲਤ ਕੀਤਾ, ਉਸ ਲਈ ਮੈਨੂੰ ਸਜ਼ਾ ਮਿਲੀ ਹੈ। ਪਰ ਹੋ ਕੀ ਰਿਹਾ ਸੀ ਕਿ ਪਿਛਲੇ ਸਮਿਆਂ 'ਚ ਆਪਾਂ ਦੇਖਦੇ ਆ ਰਹੇ ਹਾਂ ਕਿ ਉਹ ਇੱਕ ਤਰ੍ਹਾਂ ਨਾਲ ਪਨਾਹਗਾਹ ਬਣਦੀ ਜਾ ਰਹੀਆਂ ਸੀਗੀਆਂ।
ਬਿਲਕੁਲ ਬਿਲਕੁਲ।
ਜਦੋਂ ਤੋਂ ਸਾਡੀ ਸਰਕਾਰ ਆਈ ਹੈ, ਇਹਦੇ ਉੱਤੇ ਅਸੀਂ ਬੜਾ ਸਟ੍ਰਿਕਟਲੀ ਐਕਸ਼ਨ ਲੈ ਰਹੇ ਹਾਂ, ਰਣਨੀਤਿਕ ਤੌਰ ਤੇ ਐਕਸ਼ਨ ਲੈ ਰਹੇ ਹਾਂ, ਪ੍ਰੈਕਟੀਕਲ ਤੌਰ ਤੇ ਐਕਸ਼ਨ ਲੈ ਰਹੇ ਹਾਂ।
ਜੀ
ਤੇ ਸਾਡਾ ਮਕਸਦ, ਮੈਂ ਇਸ ਨੂੰ ਰਾਜਨੀਤਿਕ ਦੂਸ਼ਣਬਾਜ਼ੀ 'ਚ ਨਾ ਲਿਜਾਂਦੇ ਹੋਏ, ਇਹ ਬਹੁਤ ਜ਼ਰੂਰੀ ਵੀ ਹੈ, ਸਮਾਜ ਦੇ ਲਈ ਵੀ ਜ਼ਰੂਰੀ ਹੈ, ਪੰਜਾਬ ਪ੍ਰਦੇਸ਼ ਦੇ ਲਈ ਵੀ ਜ਼ਰੂਰੀ ਹੈ, ਦੇਸ਼ ਦੇ ਲਈ ਵੀ ਜ਼ਰੂਰੀ ਹੈ।
ਠੀਕ ਹੈ
ਇਹ ਕੋਈ ਜੇਲ੍ਹਾਂ ਕਿਸੇ ਦੇ ਮੁਖਤਾਰ ਅੰਸਾਰੀ ਦੇ ਆਰਾਮਗਾਹ ਲਈ ਨਹੀਂ ਹੈਗੀਆਂ, ਇਹ ਕੋਈ ਜੇਲ੍ਹਾਂ ਕਿਸੇ ਗੈਂਗਸਟਰ ਦਾ ਉੱਥੋਂ ਆਪਣਾ ਸਿਸਟਮ ਚਲਾਉਣ ਲਈ ਨਹੀਂ ਹੈਗੀਆਂ। ਇਹ ਤਾਂ ਉਹਨਾਂ ਨੂੰ ਰਿਅਲਾਈਜ਼ ਕਰਾਉਣ ਲਈ ਹੈ ਕਿ ਤੁਸੀਂ ਜੁਰਮ ਕੀਤਾ ਤੇ ਉਹਦੀ ਸਜ਼ਾ ਭੁਗਤ ਰਹੇ ਹੋ, ਅੱਗੇ ਨੂੰ ਇਨਸਾਨ ਅੱਛੇ ਬਣ ਕੇ ਬਾਹਰ।
ਜੀ ਜੀ। ਗੁਰਚਰਨ ਸਿੰਘ ਸੰਧੂ ਬੀਜੇਪੀ ਤੋਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਵੀ ਜਵਾਬ ਲੈ ਲੈਂਦੇ ਹਾਂ। ਗੁਰਚਰਨ ਸਿੰਘ ਸੰਧੂ ਜੀ, ਕੀ ਇਹਨਾਂ ਦੇ ਜਵਾਬ ਤੋਂ ਤੁਸੀਂ ਸੰਤੁਸ਼ਟ ਹੋ? ਜਿਹੜੀਆਂ ਇਹ ਤਬਾਦਲੇ ਕੀਤੇ ਗਏ ਨੇ, ਜਿਹੜੇ ਇਹ ਅੱਗੇ ਅਧਿਕਾਰੀਆਂ ਨੂੰ ਅਠਾਰਾਂ ਅਧਿਕਾਰੀਆਂ ਨੂੰ ਲਗਾਇਆ ਗਿਆ, ਉਸ ਤੋਂ ਪਹਿਲਾਂ ਪੱਚੀ ਅਧਿਕਾਰੀ ਜਿਹੜੇ ਸਨ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ ਫੈਸਲੇ ਨੂੰ?
ਇਹਦੇ ਚ ਇੱਕ ਤਾਂ ਇਹ ਹੈ ਜੀ, ਦੇਖੋ ਪੱਚੀ ਜਿਹੜੇ ਅਧਿਕਾਰੀ ਸੀਗੇ, ਪੱਚੀ ਆਫੀਸਰ ਸਸਪੈਂਡ ਕਰਕੇ ਅਠਾਰਾਂ ਲਾਏ ਗਏ, ਸੱਤ ਆਫੀਸਰ ਉਹਨਾਂ ਦੇ ਵਿੱਚੋਂ ਮਾਈਨਸ ਹੋ ਗਏ ਜੇ ਆਪਾਂ ਇਹ ਦੇਖੀਏ।
ਜੀ ਜੀ
ਪਰ ਜਿਹੜਾ ਇਹ ਸਸਪੈਂਸ਼ਨ ਜਿਹੜੀ ਹੈ ਸਰਕਾਰ ਦੇ ਜਿਹੜੇ ਪੈਨ ਤੇ ਬਹੁਤ ਜਲਦੀ ਚੜ੍ਹਦੀ ਹੈਗੀ ਆ, ਕਿਸੇ ਆਫੀਸਰ ਨੂੰ ਸਸਪੈਂਡ ਕਰਨਾ ਇਹ ਇਹ ਕੋਈ ਉਹਦੀ ਉਹਦਾ ਹੱਲ ਨਹੀਂਗਾ। ਤੁਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਬਕਾਇਦਾ ਉਹਨੂੰ ਟ੍ਰੇਨਿੰਗ ਦਿਓ, ਕੋਈ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੇ ਕੋਈ ਸੈਮੀਨਾਰ ਵਗੈਰਾ ਕਰਾਓ, ਉਹਨੂੰ ਪਤਾ ਲੱਗੇ ਕਿਵੇਂ ਸਾਰਾ ਕਰਨਾ ਹੈਗਾ। ਜੇ ਕੋਈ ਥੋੜ੍ਹੀ ਬਹੁਤੀ ਗਲਤੀ ਆਫੀਸਰ ਨੂੰ ਸਸਪੈਂਡ ਕਰ ਦਿਓ। ਸਸਪੈਂਡ ਕਰਨਾ ਸੌਖਾ ਹੈਗਾ, ਜਿਹੜੇ ਆਫੀਸਰ ਨੂੰ ਸਸਪੈਂਡ ਕੀਤਾ ਜਾਂਦਾ ਤਾਂ ਉਹਦੇ ਉਹਦੇ ਤੇ ਖੁਦ ਤੇ ਕੀ ਬੀਤਦੀ ਹੈ, ਉਹਦੇ ਪਰਿਵਾਰ ਤੇ ਕੀ ਬੀਤਦੀ ਹੈ, ਉਹਦੇ ਰਿਸ਼ਤੇਦਾਰਾਂ ਤੇ ਕੀ ਬੀਤਦੀ ਹੈ, ਉਹਦੇ ਆਲੇ ਦੁਆਲੇ ਸਮਾਜ ਉਹਨੂੰ ਕਿਸ ਤਰ੍ਹਾਂ ਦਾ ਸਮਝਣ ਲੱਗ ਜਾਂਦਾ।
ਜੀ
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਪਹਿਲੀ ਗੱਲ ਤਾਂ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਫਸਰਾਂ ਨੂੰ ਸਸਪੈਂਡ ਕਰਨ ਵਾਲੇ ਜਿਹੜਾ ਸਿਸਟਮ ਚਲਾਇਆ ਹੋਇਆ ਨਾ, ਇਹਨੂੰ ਕਰਨ ਦੀ ਬਜਾਏ ਆਪਦਾ ਸਿਸਟਮ ਨੂੰ ਚੁਸਤ ਦਰੁਸਤ ਕੀਤਾ ਜਾਵੇ, ਉਹਨਾਂ ਨੂੰ ਇਹਦੇ ਕਾਬਲ ਬਣਾਇਆ ਜਾਵੇ ਆਫੀਸਰਸ ਨੂੰ ਕਿ ਭਾਈ ਤੁਸੀਂ ਇਸ ਮੁਸੀਬਤ ਨਾਲ, ਇਸ ਮਸਲੇ ਦੇ ਨਾਲ ਤੁਸੀਂ ਲੜਨਾ।
ਜੀ ਜੀ
ਬੇਸ਼ੱਕ ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਹੈ, ਪਰ ਉਹ ਉਹਦੇ ਵਾਸਤੇ ਕੀਤਾ ਕੀ ਗਿਆ ਪਹਿਲਾਂ? ਕੋਈ ਉਹਨਾਂ ਨੂੰ ਕੋਈ ਟ੍ਰੇਨਿੰਗ ਵਗੈਰਾ ਤਾਂ ਕੁਝ ਹੈ ਨਹੀਂ ਵੀ ਤੁਸੀਂ ਕੀ ਕਰਨਾ। ਜਿਵੇਂ ਪਹਿਲਾਂ ਸਿਸਟਮ ਚੱਲੀ ਜਾਂਦਾ ਪੁਰਾਣੇ ਸਮੇਂ ਵੇਲੇ ਦਾ, ਉਹ ਹੀ ਸਿਸਟਮ ਹੁਣ ਵੀ ਚੱਲੀ ਜਾਂਦਾ ਹੈਗਾ।
ਜੀ ਜੀ
ਤੇ ਇਹ ਹੁਣ ਇਹ ਪਾਸੀ ਸਾਹਿਬ ਮੇਰੇ ਬਹੁਤ ਵਧੀਆ ਦੋਸਤ ਨੇ, ਬੜੇ ਵਧੀਆ ਬੁਲਾਰੇ ਨੇ ਪਾਰਟੀ ਦੇ, ਪਰ ਇਹ ਕਹਿੰਦੇ ਵੀ ਨੈਗਲੀਜੈਂਸੀ ਪਾਈ ਗਈ।
ਜੀ
ਜਦੋਂ ਨੈਗਲੀਜੈਂਸੀ ਪਾਈ ਗਈ ਤਾਂ ਕੀ ਪੱਚੀ ਦੇ ਪੱਚੀ ਆਫੀਸਰ ਇੱਕੋ ਵਾਰੀ ਨੈਗਲੀਜੈਂਸੀ ਉਹਨਾਂ 'ਚ ਪਾਈ ਗਈ? ਜਦੋਂ ਇੱਕ ਨੇ ਕੋਈ ਨੈਗਲੀਜੈਂਸੀ ਦਿਖਾਈ ਹੈਗੀ ਆ, ਦੋਵਾਂ ਨੇ ਦਿਖਾਈ ਆ, ਤਿੰਨਾਂ ਨੇ ਦਿਖਾਈ ਆ, ਇੱਕ ਦੋ ਨੂੰ ਸਸਪੈਂਡ ਕਰਨਾ ਕਰ ਦਿਓ, ਉਹਦੇ ਖਿਲਾਫ ਕੋਈ ਸਖਤ ਐਕਸ਼ਨ ਕੋਈ ਹੋਰ ਲੈ ਲਓ। ਜੇ ਨਹੀਂ ਕੰਮ ਕਰ ਰਿਹਾ ਪ੍ਰੋਪਰ ਤਰੀਕੇ ਨਾਲ, ਉਹਦਾ ਉਸ ਫੀਲਡ ਦੇ ਵਿੱਚ ਨਹੀਂ ਐਕਸਪੀਰੀਅੰਸ, ਉਹਦਾ ਤਜਰਬਾ ਨਹੀਂ ਆ, ਉਹਨੂੰ ਉੱਥੋਂ ਬਦਲ ਕੇ ਕਿਤੇ ਹੋਰ ਲਾ ਦਿਓ, ਕਿਸੇ ਤਜਰਬੇਕਾਰ ਅਫਸਰ ਨੂੰ ਉੱਥੇ ਲਾ ਦਿਓ। ਐਕਸਰਸਾਈਜ਼ ਜਿਹੜੀ ਆ ਹੋਣੀ ਚਾਹੀਦੀ ਆ ਇੱਕੋ ਸਮੇਂ ਇੱਕੋ ਆਰਡਰ ਦੇ ਵਿੱਚ।
ਜੀ।
ਜੇ ਆਪਾਂ ਕਹੀਏ ਵੀ ਪੱਚੀ ਆਫੀਸਰ
ਗੁਰਚਰਨ ਜੀ, ਮੈਂ ਮੈਂ ਵਿੱਚ ਇੱਕ ਥੋੜੀ ਜੀ ਗੱਲ ਐਡ ਔਨ ਕਰਨਾ ਚਾਹਾਂਗਾ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਬੀਜੇਪੀ ਸਾਬਰਮਤੀ ਦੇ ਵਿੱਚ ਜੇਲ੍ਹ ਦੇ ਵਿੱਚ ਬੈਠਾ ਜਿਹੜਾ ਲਾਰੈਂਸ ਬਿਸ਼ਨੋਈ ਆ, ਉਸ ਨੂੰ ਸਪੋਰਟ ਕਰਦੀ ਹੈ। ਇਹ ਗੱਲ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਬੋਲੀ ਜਾਂਦੀ ਹੈ।
ਨਹੀਂ, ਉਹ ਉਹਦੇ ਉਹਦੇ ਵਿੱਚ ਲਕਸ਼ੇ ਜੀ ਤੁਹਾਨੂੰ ਮੈਂ ਕਲੀਅਰ ਕਰਦਾ ਕਿ ਇਹ ਦੂਜੇ ਵੱਲ ਉਂਗਲ ਕਰਨੀ ਬਹੁਤ ਸੌਖੀ ਹੁੰਦੀ ਹੈ।
ਜੀ
ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕਿਉਂ ਬਹੁਤ ਪਿਆਰ ਆ ਆਮ ਆਦਮੀ ਪਾਰਟੀ ਦਾ, ਹਰ ਗੱਲ ਤੇ ਭਾਰਤੀ ਜਨਤਾ ਪਾਰਟੀ ਨੂੰ ਆਪਦੀ ਨਾਕਾਮੀ ਛੁਪਾਉਣ ਵਾਸਤੇ ਮਿੰਟ 'ਚ ਨਾਂ ਲੈ ਦਿੰਦੇ ਨੇ। ਇਹ ਇੱਕ ਇਹ ਗੱਲ ਕਲੀਅਰ ਕਰਨਗੇ ਕਿ ਜਿਹੜੇ ਪੰਜਾਬ ਦੇ ਵਿੱਚੋਂ ਜੇ ਕਿਤੇ ਉਹਨੂੰ ਨਜ਼ਰਬੰਦ ਕੀਤਾ ਗਿਆ ਜਾਂ ਉਹਨੂੰ ਕਸਟਡੀ ਦੇ ਵਿੱਚ, ਪੁਲਿਸ ਕਸਟਡੀ ਦੇ ਵਿੱਚ ਲਿਆ ਗਿਆ, ਤੇ ਉਹਦੇ ਰਹਿਣ ਸਹਿਣ ਦਾ ਵਧੀਆ ਪ੍ਰਬੰਧ ਕਿਹਨੇ ਕੀਤਾ? ਸੋਫਿਆਂ ਤੇ ਬਿਠਾ ਕੇ, ਵਧੀਆ ਥਾਂ ਤੇ ਬਿਠਾ ਕੇ ਮੀਡੀਆ ਦੇ ਨਾਲ ਜਿਹੜੀ ਹੈਗੀ ਪ੍ਰੈਸ ਕਾਨਫਰੰਸ ਜਿਹੜੀਆਂ ਹੈਗੀਆਂ ਉਹ ਕਿਹਨੇ ਕਰਵਾਈਆਂ? ਤਾਂ ਜੇ ਦੇਖੋ ਉਹ ਜੋ ਵੀ ਉਹਦਾ ਅਕਸ ਹੈਗਾ ਬੰਦੇ ਦਾ, ਜੋ ਉਹਦਾ ਜੋ ਕੰਮਕਾਜ ਉਹਦਾ ਹੈਗਾ, ਉਹ ਆਪਾਂ ਪੂਰੀ ਦੁਨੀਆ ਜਾਣਦੀ ਆ, ਪਰ ਉਹਨੂੰ ਭਾਰਤ ਤੋਂ ਬਾਹਰ ਤਾਂ ਨਹੀਂ ਨਾ ਜੀ ਭੇਜਿਆ ਗਿਆ।
ਜੀ।
ਕਿਸੇ ਨਾ ਕਿਸੇ ਜੇਲ੍ਹ ਦੇ ਵਿੱਚ ਤਾਂ ਉਹਨੂੰ ਰੱਖਣਾ ਹੀ ਸੀ, ਤੇ ਜੇ ਇੱਥੇ ਰੱਖਦੇ ਇਹਨਾਂ ਨੇ ਕਹਿਣਾ ਸਾਡੇ ਜੇਲ੍ਹੋਂ ਸਾਨੂੰ ਮਿਲਣਾ।
ਪਰ ਟਰੀਟਮੈਂਟ ਤੇ ਗੱਲ ਹੁੰਦੀ ਹੈ ਨਾ ਕਿ ਟਰੀਟਮੈਂਟ ਵੀਆਈਪੀ ਮਿਲ ਰਿਹਾ ਉਸ ਨੂੰ, ਉਸ ਨੂੰ ਪੇਸ਼ੀ ਤੇ ਲਿਜਾਣ ਲਈ ਵੀ, ਜੇ ਸਿੱਧੂ ਮੂਸੇਵਾਲੇ ਕਤਲकांਡ ਦੀ ਗੱਲ ਕਰੀਏ ਤਾਂ ਪੇਸ਼ੀ ਤੇ ਵੀ ਨਹੀਂ ਆਉਂਦਾ ਉਹ ਤਾਂ। ਇਸ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕੁਝ ਸਵਾਲ ਚੁੱਕੇ ਜਾਂਦੇ ਨੇ, ਮੈਂ ਇਹ ਕਹਿਣਾ ਚਾਹ ਰਿਹਾ।
ਵੀਰ ਜੀ ਬਿਲਕੁਲ ਬਿਲਕੁਲ ਨਹੀਂ, ਕੋਈ ਇੱਕ ਚੀਜ਼ ਸਾਹਮਣੇ ਆਈ ਹੋਵੇ। ਇਹ ਤਾਂ ਦੇਖੋ ਕੋਰਟ ਦੇ ਵਿੱਚ ਵੀ ਚਲਾ ਗਿਆ, ਜੋ ਉਹਨਾਂ ਨੇ ਟ੍ਰੀਟਮੈਂਟ ਵੀਵੀਆਈ ਟ੍ਰੀਟਮੈਂਟ ਉਹਨੂੰ ਇੱਥੇ ਦਿੱਤਾ ਹੈ।
ਜੀ, ਜਵਾਬ ਲੈ ਲੈਂਦੇ ਆ ਬਿਕਰਮਜੀਤ ਕੋਲ। ਬਿਕਰਮਜੀਤ ਜੀ ਜਵਾਬ ਦੇਣਾ ਚਾਹ ਰਹੇ ਨੇ, ਜਵਾਬ ਲੈ ਲੈਂਦੇ ਆ ਜੀ।
ਬਿਲਕੁਲ, ਪਹਿਲੀ ਗੱਲ ਤਾਂ ਮੈਂ ਬੜਾ ਹੈਰਾਨ ਹੋਇਆ, ਮੇਰੇ ਭਰਾ ਗੁਰਚਰਨ ਸਿੰਘ ਸੰਧੂ ਜੀ ਕਹਿ ਰਹੇ ਸਸਪੈਂਡ ਨਹੀਂ ਕਰਨੇ ਚਾਹੀਦੇ।
ਬਿਕਰਮ ਜੀ। ਜੀ
ਥੋੜਾ ਵੋਲਿਊਮ ਘਟਾਉਣਾ ਵਧਾਉਣਾ ਪੈਣਾ ਜੀ, ਸਮਝ ਨਹੀਂ ਆ ਰਹੀ।
ਜੇਲ੍ਹਾਂ ਦੇ ਵਿੱਚੋਂ ਨੈਕਸਸ ਚੱਲੇ, ਜੇਲ੍ਹਾਂ ਦੇ ਵਿੱਚੋਂ ਕੋਲਾਂ ਆਉਣ ਜਿਹੜੀਆਂ ਤੁਹਾਡੇ ਸਮੇਂ ਚੱਲਦੀਆਂ ਰਹੀਆਂ, ਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਅਫਸਰਾਂ ਨੂੰ ਸਸਪੈਂਡ ਨਾ ਕੀਤਾ ਜਾਏ। ਮੈਂ ਤਾਂ ਖੁਦ ਹੈਰਾਨ ਹੋ ਗਿਆ ਗੱਲ ਸੁਣ ਕੇ।
ਪਲੀਜ਼ ਵੋਲਿਊਮ ਵਧਾਇਓ ਜੀ, ਇਹਦੀ ਇਹਦੀ ਆਵਾਜ਼ ਨਹੀਂ ਆ ਰਹੀ ਮੇਰੇ ਕੋਲ।
ਪਹਿਲੀ ਗੱਲ ਫੇਰ ਕਹਿੰਦੇ ਜੀ ਸੱਤ ਘਟਾ ਤੇ, ਉਹ ਭਾਈ ਉਹ ਸਸਪੈਂਡ ਹੋਏ ਆ, ਟਰਮੀਨੇਟ ਨਹੀਂ।
ਜੀ
ਸੱਤ ਸਸਪੈਂਡ ਹੋਏ, ਜਿਹੜੇ ਪੱਚੀ ਹੋਏ ਆ ਸਸਪੈਂਡ ਹੋਏ ਆ, ਟਰਮੀਨੇਟ ਨਹੀਂ। ਦੂਜੀ ਚੀਜ਼, ਹੁਣ ਮੈਂ ਇਹਨਾਂ ਨੇ ਇੱਕ ਗੱਲ ਕਰੀ ਆ, ਮੈਂ ਬਿਲਕੁਲ ਜਿਹੜੇ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ, ਬਿਲਕੁਲ ਸਾਬਰਮਤੀ ਜੇਲ੍ਹ ਦੇ ਵਿੱਚ ਦੋ ਪਾਰਟ ਹੈ, ਇੱਕ ਪੁਰਾਣੀ ਜੇਲ੍ਹ, ਇੱਕ ਨਵੀਂ ਜੇਲ੍ਹ।
ਜੀ
ਪੁਰਾਣੀ ਜੇਲ੍ਹ 'ਚ ਦਸ ਕਮਰੇ ਆ, ਉੱਥੇ ਪਹਿਲਾਂ ਇੱਕ ਵਾਰੀ ਇੱਕ ਰੱਖਿਆ ਸੀ ਗੈਂਗਸਟਰ ਨੂੰ, ਜਿਹਨੇ ਫਿਰ ਯੂਪੀ ਦੇ ਵਿੱਚ ਕਤਲ ਕਰਿਆ।
ਜੀ।
ਉੱਥੇ ਦਸ ਕਮਰਿਆਂ 'ਚ ਨੌ ਖਾਲੀ ਹੈ, ਇੱਕ ਉਹਨੂੰ ਦਿੱਤਾ, ਯਾਨੀ ਦਸ ਦੇ ਦਸ ਦੀ ਉਹਨੂੰ ਫ੍ਰੀ ਇੱਕ ਤਰ੍ਹਾਂ ਨਾਲ ਮਿਲੀ ਹੋਈ ਹੈ ਜੀ, ਉੱਥੇ ਕੋਈ ਨਹੀਂ ਰਹਿ ਸਕਦਾ।
ਵਿਕਰਮ ਜੀ, ਤੁਹਾਡੇ ਕੋਲ ਸਮਾਂ ਥੋੜਾ ਘੱਟ ਹੈ, ਸ਼ਾਰਟ 'ਚ ਰੱਖਿਓ
ਦੂਸਰੀ ਚੀਜ਼, ਮੈਂ ਬਿਲਕੁਲ ਬਿਲਕੁਲ ਸ਼ਾਰਟ, ਦਸ ਐਫ ਆਈ ਆਰਜ਼ ਐਸੀਆਂ ਜਿਨ੍ਹਾਂ 'ਚ ਉਹਦੀ ਹੁਣ ਤੱਕ ਅਰੈਸਟ ਨਹੀਂ ਹੋਈ ਤੇ ਅੱਗੇ ਪ੍ਰੋਸੀਡਿੰਗ ਨਹੀਂ ਹੋ ਪਾ ਰਹੀ, ਇਨਵੈਸਟੀਗੇਸ਼ਨ ਨਹੀਂ ਹੋ ਪਾ ਰਹੀ। ਤੁਸੀਂ ਉਹਨੂੰ ਰੱਖਿਆ ਹੋਇਆ ਕਿ ਇਹਨੂੰ ਉੱਥੋਂ ਲਿਆਇਆ ਨਹੀਂ ਜਾ ਸਕਦਾ, ਕੋਈ ਸਟੇਟ ਲਿਜਾ ਨਹੀਂ ਸਕਦੀ। ਦੋ ਸੌ ਅਠਾਹਠ ਸੀ ਆਰ ਪੀ ਸੀ ਦਾ ਤੁਸੀਂ ਜਿਹੜਾ ਹੈ ਜੀ ਇੱਕ ਹਵਾਲਾ ਦੇ ਕੇ ਇੱਕ ਉਸ ਬੰਦੇ ਨੂੰ, ਗੈਂਗਸਟਰ ਨੂੰ ਕਿਸੇ ਸਟੇਟ 'ਚ ਜਾਣ ਨਹੀਂ ਦੇ ਰਹੇ।
ਜੀ।
ਮਹਾਰਾਸ਼ਟਰ ਤੱਕ ਦੀ ਇਹਨਾਂ ਨੇ ਜਿਹੜੀ ਹੈ ਜੀ ਐਪਲੀਕੇਸ਼ਨ ਖਾਰਜ ਕਰਤੀ ਜਦੋਂ ਉਹਨਾਂ ਨੇ ਕਿਹਾ ਸੀ ਸਾਨੂੰ ਐਗਜ਼ੈਂਪਸ਼ਨ ਦੇ ਦਿਓ, ਕਿਉਂਕਿ ਉੱਥੇ ਵੀ ਬਹੁਤ ਕੁਝ ਹੋਇਆ। ਪੰਜਾਬ ਲਗਾਤਾਰ ਮੰਗ ਕਰ ਰਿਹਾ ਹੈ। ਉਸ ਤੋਂ ਵੱਧ ਤੁਸੀਂ ਕੀ ਪੁਸ਼ਤ ਪਨਾਹੀ ਕਰੋਗੇ? ਮੈਂ ਇਸ ਕਰਕੇ ਕਿਹਾ ਕਿਉਂਕਿ ਤੁਸੀਂ ਸਾਬਰਮਤੀ ਜੇਲ੍ਹ ਦੇ ਵਿੱਚ ਉਹਨੂੰ ਉੱਥੇ free hand, comfortable life, comfortable prison jail ਦਿੱਤੀ ਹੋਈ ਹੈ।
ਚਲੋ ਅਸੀਂ ਮੁੱਦੇ ਤੋਂ ਮੁੱਦੇ ਤੋਂ ਨਹੀਂ ਭਟਕਦੇ, ਮੁੱਦੇ ਤੋਂ ਨਹੀਂ ਭਟਕਦੇ।
ਅੱਛਾ, ਇੱਕ ਹੋਰ ਚੀਜ਼, ਲਾਸਟ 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 ਇੱਕ ਮਿੰਟ ਸਰ, ਦਸ ਸੈਕਿੰਡ, ਦਸ ਸੈਕਿੰਡ, ਸਿਰਫ ਦਸ ਸੈਕਿੰਡ 'ਚ ਮੈਂ ਕੰਪਲੀਟ ਕਰੂੰਗਾ ਜੀ, ਸਿਰਫ ਦਸ।
ਸਾਡੇ ਨਾਲ ਸਾਬਕਾ ਆਈ ਜੀ, ਸਾਬਕਾ ਆਈ ਜੀ, ਮੈਂ ਤੁਹਾਨੂੰ ਵਿੱਚ ਰੋਕਣਾ ਚਾਹਾਂਗਾ, ਸਾਡੇ ਨਾਲ ਇੱਕ ਹੋਰ ਗੈਸਟ ਜੁੜੇ ਹੋਏ ਨੇ, ਸਾਬਕਾ ਆਈ ਜੀ ਸੀ ਪਾਲ ਸਿੰਘ ਜੀ ਜੁੜੇ ਹੋਏ ਨੇ। ਮੈਂ ਉਹਨਾਂ ਤੋਂ ਸਵਾਲ ਲੈਣਾ ਚਾਹੁੰਦਾ। ਮੈਂ ਸਿਰਫ ਇਸੇ ਰਿਲੇਟ ਇਸੇ ਮੁੱਦੇ ਰਿਲੇਟਡ ਲਵਾਂਗਾ। ਵਿਕਰਮ ਜੀ, ਮੈਂ ਤੁਹਾਨੂੰ ਸਮਾਂ ਜ਼ਰੂਰ ਦਊਂਗਾ, ਸਾਡੇ ਕੋਲ ਕਿਉਂਕਿ ਸਮਾਂ ਥੋੜਾ ਹੈ, ਮੈਂ ਤੁਹਾਨੂੰ ਜ਼ਰੂਰ ਸਮਾਂ ਦਊਂਗਾ, ਤੁਹਾਡੀ ਗੱਲ ਰੱਖਣ ਦਾ ਤੁਹਾਨੂੰ ਜ਼ਰੂਰ ਮੌਕਾ ਮਿਲੇਗਾ। ਤੇ ਸੀਪਾਲ ਸਿੰਘ ਜੀ ਤੋਂ ਸਵਾਲ ਲੈ ਲੈਂਦੇ ਹਾਂ। ਸੀਪਾਲ ਸਿੰਘ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਸੁਣਿਆ ਹੋਣਾ ਦੋਨੇ ਪਾਰਟੀਆਂ ਦੇ ਆਗੂਆਂ ਦੇ ਬਿਆਨ, ਉਹਨਾਂ ਇੱਕ ਦਾ ਕਹਿਣਾ ਹੈ ਕਿ ਬਈ ਜਿਹੜੇ ਅਠਾਰਾਂ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਲਗਾਇਆ ਗਿਆ ਹੈ ਤੇ ਪੱਚੀ ਅਧਿਕਾਰੀ ਜਿਹੜੇ ਉਹਨਾਂ ਨੂੰ ਸਸਪੈਂਡ ਪਹਿਲਾਂ ਕਰ ਦਿੱਤਾ ਗਿਆ ਸੀ। ਤਾਂ ਇਹ ਪ੍ਰਕਿਰਿਆ ਕਿਸ ਤਰੀਕੇ ਦੇ ਨਾਲ ਹੁੰਦੀ ਹੈ, ਕਿਸ ਬੇਸਿਸ ਦੇ ਉੱਤੇ ਜਿਹੜਾ ਪ੍ਰਮੋਸ਼ਨ ਦਿੱਤਾ ਜਾਂਦਾ ਹੈ, ਇਹ ਐਕਸਪਲੇਨ ਕਰ ਦਿਓ ਸਾਡੀ ਜਨਤਾ ਨੂੰ, ਥੋੜਾ ਸ਼ਾਰਟ 'ਚ ਰੱਖਿਓ
ਐਸੇ ਹੈ ਜੀ। ਹਾਂ, ਬੜਾ ਸ਼ਾਰਟ ਚ ਰੱਖਾ।
ਜੀ।
ਜਹਾਂ ਤੱਕ ਸਸਪੈਂਸ਼ਨ ਦਾ ਸਵਾਲ ਹੈ ਜੀ, ਇਹ ਤੋਂ ਪਹਿਲੇ ਇਹਨਾਂ ਦੀ ਇਨਕੁਆਇਰੀ ਜ਼ਰੂਰ ਹੋਈ ਹੋਏਗੀ।
ਜੀ,
ਪ੍ਰੀਲਿਮਿਨਰੀ ਇਨਕੁਆਇਰੀ ਤੋਂ ਬਾਅਦ ਸਾਬਤ ਹੋਇਆ ਹੋਏਗਾ ਕਿ ਇਹਨਾਂ ਦੇ ਖਿਲਾਫ ਕੋਈ ਨੈਗਲੀਜੈਂਸ ਹੈ। ਨੈਗਲੀਜੈਂਸ ਕਰਕੇ
ਬੀਜੇਪੀ ਦੇ ਬੁਲਾਰੇ ਦਾ ਕਹਿਣਾ ਹੈ ਕਿ ਪੱਚੀ ਇਕੱਠੇ ਕੀਤੇ ਜਾ ਸਕਦੇ ਨੇ, ਪੱਚੀ ਇਕੱਠੇ ਕੀਤੇ ਗਏ ਨੇ।
ਉਹ ਮੈਂ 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 ਦੇਖੋ ਜੀ, ਤੁਸੀਂ ਪੰਜਾਹ ਆਦਮੀ ਅਗਰ ਹੈ ਨੈਗਲੀਜੈਂਟ ਤਾਂ ਪੰਜਾਹ ਨੂੰ ਕਰ ਦਿਓ। ਇੱਕ ਜੇਲ੍ਹ ਥੋੜੀ ਪੱਚੀ ਨੇ, ਪੱਚੀ ਇੱਕ ਜੇਲ੍ਹ ਥੋੜੀ ਹੈ।
ਜੀ ਬਿਲਕੁਲ ਜੀ, ਪੰਜਾਬ ਭਰ ਚ ਨੇ
ਹਰ ਜੇਲ੍ਹ ਜਦੋਂ ਇਨਕੁਆਇਰੀ, ਹਾਂ, ਤੇ ਉਹਨਾਂ ਨੇ ਇਨਕੁਆਇਰੀ ਕੀਤੀ ਪਹਿਲੇ ਤੇ ਇਹਨਾਂ ਦੇ ਨੈਗਲੀਜੈਂਸ ਪਾਇਆ ਗਿਆ, ਇਹਨੂੰ ਸਸਪੈਂਡ ਕਰ ਸਕਦੇ ਨੇ।
ਜੀ।
ਉਹ ਪ੍ਰੀਲਿਮਿਨਰੀ ਰਿਪੋਰਟ ਦੇ ਉੱਤੇ ਸਸਪੈਂਡ ਕੀਤਾ ਜਾ ਸਕਦਾ, ਜਿਹੜੀ ਇਨਕੁਆਇਰੀ ਰਿਪੋਰਟ ਹੈ। ਸਸਪੈਂਡ ਹੋ ਗਏ। ਅਬ ਉਸਕੇ ਬਾਅਦ ਇਹਨਾਂ ਨੇ ਨਏ ਆਦਮੀ ਲਗਾਏ। ਨਏ ਆਦਮੀ ਜੋ ਹੈ ਉਹਨਾਂ ਨੂੰ ਵਾਚ ਕੀਤਾ ਜਾਏਗਾ ਕੈਸੇ। ਸਵਾਲ ਇਹ ਨਹੀਂ ਹੈ ਕਿ ਕਿਉਂ ਹੁੰਦਾ ਹੈ, ਕਿਆ ਨਹੀਂ ਹੁੰਦਾ। ਸਸਪੈਂਸ਼ਨ ਦਾ ਇੱਕ ਇਹ ਵੀ ਫਾਇਦਾ ਹੁੰਦਾ ਹੈ ਕਿ ਅੱਗੋਂ ਤੋਂ ਬਾਕੀ ਜੋ ਆਦਮੀ ਨੇ ਉਹ ਮੁਹਤਾਤ ਹੋ ਜਾਂਦੇ ਨੇ, ਜਿਹੜੇ ਬਾਕੀ ਕੰਮ ਕਰਦੇ ਨੇ ਉਹ ਵੀ ਮੁਹਤਾਤ ਹੋ ਜਾਂਦੇ, ਬਈ ਇੱਥੇ ਸਾਨੂੰ ਸਸਪੈਂਡ ਕਰ ਦੇਣਗੇ ਇੱਕਦਮ ਡਿਊਟੀ ਤੋਂ, ਤਾਂ ਉਸ ਤੋਂ ਬਾਅਦ ਦੂਸਰੇ ਆਦਮੀ ਵੀ ਮੁਹਤਾਤ ਹੋ ਜਾਂਦੇ। ਇੱਕ ਬਾਤ, ਜੇਲ੍ਹਾਂ ਦਾ ਹਾਲ ਵੈਸੇ ਹੀ ਐਸੇ ਹੈ। ਮੈਂ ਆਪਕੋ ਜੇਲ੍ਹ ਮੈਨੂਅਲ ਦੇ ਮੁਤਾਬਿਕ ਵੀ ਇਹ ਜੇਲ੍ਹਾਂ ਦੇ ਕਈ ਰਿਫਾਰਮੇਸ਼ਨ ਕਮੇਟੀਆਂ ਬਣਾਈਆਂ ਗਈਆਂ।
ਜੀ।
ਇਹਨਾਂ ਜੇਲ੍ਹਾਂ ਚੋਂ ਕਈ ਦਫਾ ਅਫੀਮ ਸਾਰੇ ਸਾਰੇ ਆਦਮੀ ਜਿਹੜੇ ਸਨ ਉਹਦਾ ਸਾਬਤ ਹੋਇਆ ਇਹਨਾਂ ਦੇ ਬਾਹਰ ਬੜੇ ਲਿੰਕ ਨੇ। ਪਿੱਛੇ ਕਮੇਟੀ ਬਣਾਈ ਸੀ ਜੇਲ੍ਹਾਂ ਦੀ, ਜਦੋਂ ਮੈਂ ਇੱਥੇ ਹੁੰਦਾ ਸੀ, ਜੇਲ੍ਹ ਕਮੇਟੀ ਨੇ ਰਿਫਾਰਮ ਸੁਜੈਸਟ ਕੀਤੇ ਸੀਗੇ ਕਿ ਇਹ ਰਿਫਾਰਮ ਹੋਣੇ ਚਾਹੀਦੇ। ਉਹਦੇ 'ਚ ਇਹ ਸੀ ਕਿ ਇਹਨਾਂ ਲੋਕਾਂ ਦੇ ਅੰਦਰੋਂ ਵਾਲਿਆਂ ਦੇ ਬਾਹਰ ਕੰਟੈਕਟਸ ਹੈਗੇ ਨੇ ਔਰ ਬਾਹਰੋਂ ਅੰਦਰ ਨਾਲ ਕੰਟੈਕਟ ਨੇ, ਔਰ ਜਿਹੜਾ ਸਰਾਊਂਡਿੰਗ ਏਰੀਆ ਹੈ ਇਹਨਾਂ ਦੇ ਜੇਲ੍ਹਾਂ ਦਾ, ਉੱਥੋਂ ਇਹ ਸਮਗਲ ਕਰ ਜਾਂਦੇ ਜਾਂ ਇਨਫੋਰਮੇਸ਼ਨ ਬਾਹਰ ਜਾ ਦਿੰਦੇ ਨੇ। ਇਹ ਸਾਰੀ ਚੀਜ਼ ਇੱਕ ਇਨਫੋਰਮੇਸ਼ਨ ਇੱਕ ਕਮੇਟੀ ਦੀ ਰਿਪੋਰਟ, ਇਨਕੁਆਇਰੀ ਕਮੇਟੀ ਰਿਪੋਰਟ ਦਿੱਤਾ ਗਿਆ ਸੀ।
ਜੀ।
ਅਨਫੋਰਚੂਨੇਟ ਗੱਲ ਹੈ ਕਿ ਇੱਕ ਤੇ ਰਿਸੋਰਸਿਸ ਇਹਨਾਂ ਕੋਲ ਨਹੀਂ ਹੈਗੇ, ਫਿਰ ਉਹਦੇ ਦੂਸਰੀ ਗੱਲ ਹੈ ਕਿ ਇਹਨਾਂ ਕੋਲ ਅੱਜ ਤੱਕ ਇਹਨਾਂ ਨੇ ਜਿਹੜੇ ਮਾਡਰਨ ਇਕਵਿਪਮੈਂਟ ਨੇ ਉਹ ਹੀ ਨਹੀਂ ਕੀਤੇ। ਅੱਜ ਦਾ ਜ਼ਮਾਨਾ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਜਗ੍ਹਾ ਜਗ੍ਹਾ ਦੇ ਉੱਤੇ ਤੁਸੀਂ ਲਗਾ ਸਕਦੇ ਹੋ, ਸਕਰੀਨਿੰਗ ਲਗਾ ਸਕਦੇ ਹੋ, ਆਈ ਇੰਟੈਲੀਜੈਂਸ, ਜਿਸ ਤੁਹਾਨੂੰ ਇਨਫੋਰਮੇਸ਼ਨ ਮਿਲੇ ਕਿ ਇਹ ਲੋਕ ਕੀ ਅੰਦਰੋਂ ਕਰ ਰਹੇ।
ਨਹੀਂ, ਉਹ ਪਾਸੀ ਸਾਹਿਬ ਨੇ ਕਿਹਾ ਕਿ ਅਸੀਂ ਅਪਗ੍ਰੇਡ ਕਰਨ ਵਾਲੇ ਹਾਂ, ਹਾਲਾਂਕਿ
ਨਾ ਦੇਖੋ ਜੀ, ਅਪਗ੍ਰੇਡ ਕਰਦੇ ਤੇ ਤੁਹਾਨੂੰ ਪੰਜ ਸੱਤ ਸਾਲ ਹੋ ਗਏ ਦੇਖਦੇ ਆ।
ਜੀ
ਤੁਸੀਂ ਜ਼ਿਕਰ ਇੱਥੇ ਇਹਦਾ ਵੀ ਕੀਤਾ, ਜਿਹੜੇ ਦੂਸਰੇ ਬਿਸ਼ਨੋਈ ਦਾ ਵੀ ਜ਼ਿਕਰ ਤੁਸੀਂ ਕੀਤਾ।
ਸਾਢੇ ਤਿੰਨ ਸਾਲ। ਜੀ
ਇਹ ਹਰ ਜਗ੍ਹਾ ਤੇ ਹਾਲਾਤ ਐਸੇ ਹੈ, ਲੇਕਿਨ ਕਈ ਇੱਕ ਜਗ੍ਹਾ ਤੇ ਠੀਕ ਹੈ। ਆਪ ਸਭ ਤੋਂ ਅੱਛੀ ਜੇਲ੍ਹ ਸਮਝਦੇ ਹੋ ਆਪਣਾ ਤਿਹਾੜ, ਉੱਥੇ ਵੀ ਕਈ ਦਫਾ ਇਹ ਹਾਲਤ ਹੁੰਦੀ ਸੀ। ਮੈਂ ਇਹ ਕਹਿਣਾ ਚਾਹੁੰਦਾ ਕਿ ਓਵਰਆਲ ਜੇਲ੍ਹਾਂ ਦੀ ਕੰਡੀਸ਼ਨ ਕਿਉਂ ਖਰਾਬ ਰਹਿੰਦੀ ਹੈ ਕਿ ਇੱਥੇ ਜਿਹੜੇ ਇਨਹੈਬਿਟੈਂਟਸ ਹੈਗੇ ਨੇ, ਜਿੰਨੀ ਸਾਡੀ ਸਟਰੈਂਥ ਹੁੰਦੀ ਉਸ ਤੋਂ ਜ਼ਿਆਦਾ ਹੁੰਦੇ ਨੇ।
ਜੀ
ਅੰਡਰ ਟ੍ਰਾਇਲ ਵਾਲੇ ਵੀ ਅੰਦਰ ਪਏ ਰਹਿੰਦੇ ਨੇ, ਦੂਸਰੇ ਵੀ ਆ ਰਹੇ ਨੇ, ਕਨਵਿਕਟ ਵੀ ਆ ਰਹੇ ਨੇ, ਨਹੀਂ ਕਨਵਿਕਟ ਵੀ ਆ ਰਹੇ ਨੇ। ਜਿਹੜੇ ਕਨਵਿਕਟ ਨੇ ਉਹ ਵੀ ਹੋ ਗਏ, ਜਿਹੜੇ ਨਹੀਂ ਕਨਵਿਕਟ ਹੋਏ, ਜਿਹਦੇ ਅੰਡਰ ਟ੍ਰਾਇਲ ਨੇ ਉਹ ਵੀ ਬੈਠੇ ਹੋਏ ਨੇ।
ਜੀ ਠੀਕ ਹੈ, ਠੀਕ ਹੈ ਸੀਪਾਲ ਸਿੰਘ ਜੀ।
ਕੋਈ ਜਾ ਰਿਹਾ ਹੈ ਜੇਲ੍ਹ ਜਿਹੜੇ ਹੈ ਤੇ ਬਣਾ ਰਿਹਾ। ਹਾਂ, ਤਾਂ ਆਈਡੀਆ ਇਹ ਹੈ ਕਿ ਇਹਨਾਂ ਨੂੰ ਜੇਲ੍ਹ ਦੀ ਟੋਟਲ ਰਿਫਾਰਮ ਦੇਖਣੀ ਚਾਹੀਦੀ ਹੈ, ਲੇਕਿਨ ਪੱਚੀ ਜੇਲ੍ਹ ਨੂੰ ਕਰਨ ਨਾਲ ਕਾਫੀ ਜ਼ਿਆਦਾ, ਪੱਚੀਆਂ ਨੂੰ ਸਸਪੈਂਡ ਕਰਨਾ ਕਾਫੀ ਇੱਥੇ ਹੋਏਗਾ ਅਸਰ ਲੋਕਾਂ ਦੇ ਉੱਤੇ, ਜਿਹੜੇ ਦੂਸਰੇ ਲੋਕ ਹੈਗੇ।
ਤਾਂ ਗੁਰਚਰਨ ਸਿੰਘ ਸਿੰਧੂ ਜੀ ਤੋਂ ਕਹਿ ਦਿੰਦੇ ਆ, ਤੁਸੀਂ ਸਵਾਲ ਚੁੱਕਿਆ ਸੀ ਕਿ ਪੱਚੀ ਇਕੱਠੇ ਕਿਵੇਂ ਕਰਤੇ, ਉਹ ਜਵਾਬ ਦੇਤਾ ਉਹਨਾਂ ਨੇ ਕਿ ਜੇਕਰ ਪੱਚੀ ਇਕੱਠੇ ਕੀਤੇ ਜਾਂਦੇ ਨੇ ਤਾਂ ਅੱਗੇ ਆਉਣ ਵਾਲੇ ਜਿਹੜੇ ਅਫਸਰ ਨੇ ਉਹਨਾਂ 'ਚ ਡਰ ਰਹਿੰਦਾ। ਕੀ ਕਹਿਣਾ ਚਾਹੋਗੇ?
ਸੀਪਾਲ ਜੀ, ਇੱਕ ਤਾਂ ਇਹ ਮੈਂ ਗੱਲ ਕਲੀਅਰ ਕਰਦਾ ਕਿ ਪਹਿਲਾਂ ਦੋ ਆਈਏਐਸ ਆਫੀਸਰ ਕੀਤੇ, ਫਿਰ ਇੱਕ ਆਈਏਐਸ ਆਫੀਸਰ ਫਿਰ ਕੀਤਾ, ਫਿਰ ਪੁਲਿਸ ਅਫਸਰ ਕੀਤੇ, ਹਰ ਵਾਰੀ ਉਸ ਤੋਂ ਅੱਗੇ ਗਿਣਤੀ ਵੱਧਦੀ ਜਾਂਦੀ ਹੈ। ਜੇ ਉਹਦਾ ਕੋਈ ਡਰ ਹੋਵੇ ਤੇ ਗਿਣਤੀ ਘਟੇ, ਇਸ ਕਰਕੇ ਹਰ ਵਾਰੀ ਗਿਣਤੀ ਵਧਣਾ it means ਕਿ ਇਹਨਾਂ ਦਾ ਜਿਹੜਾ ਸਿਸਟਮ ਹੈਗਾ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਚੱਲ ਰਿਹਾ।
ਜਵਾਬ ਲੈ ਲੈਂਦੇ ਹਾਂ
ਜਿਹੜਾ ਜਿਹੜੇ ਜਿਵੇਂ ਆਪਾਂ ਇਹ ਕਹਿੰਦੇ ਆ ਨਾ ਕਿ ਵੀ ਇਸ ਤੋਂ ਬਾਅਦ ਆਫੀਸਰ ਕੰਮ ਕਰਨਾ ਘੱਟ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਹੈਗਾ ਕੰਮ ਕਰਾਂਗੇ ਤਾਂ ਕਿਤੇ ਨਾ ਕਿਤੇ ਮਸਲੇ ਦੇ ਵਿੱਚ ਉਲਝ ਜਾਂਗੇ, ਜਿਹੜੇ ਆਮ ਫਿਤਰਤ ਜਿਹੜੀ ਹੈਗੀ ਆ। ਔਰ ਦੂਸਰੀ ਗੱਲ ਕਿ ਹਾਲਾਤ ਜਿਹੜੇ ਪੰਜਾਬ ਦੇ LawAndOrder ਜਿਹੜਾ ਹੈਗਾ ਮੇਨਟੇਨ ਨਹੀਂ ਹੋ ਰਿਹਾ, ਇਹਨਾਂ ਤੋਂ ਨਹੀਂ ਹੈਂਡਲ ਕੀਤਾ ਜਾ ਰਿਹਾ।
ਜੀ।
ਤੁਸੀਂ ਇਹ ਦੇਖੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੈਂਗਵਾਰ ਦੇ ਵਧਣ ਦਾ ਜਿਹੜਾ ਹੈਗਾ ਚਾਂਸਸ ਹੈਗੇ ਨੇ। ਜੱਗੂ ਭਗਵਾਨਪੁਰੀਆ ਕੋਈ ਜਿਹੜਾ ਹੈਗਾ ਕੋਈ ਗੈਂਗਸਟਰ ਹੈਗਾ, ਉਹਦੇ ਉਹਦੇ ਮਦਰ ਨੂੰ ਦਾ ਮਰਡਰ ਹੋ ਗਿਆ, ਉਹ ਵੀ ਕਿਸੇ ਉਸ ਕੈਟਾਗਰੀ ਦੇ ਬੰਦੇ ਨੇ ਕੀਤਾ, ਤਾਂ ਉਸ ਤੋਂ ਬਾਅਦ ਉਹਨੂੰ ਮਾਰਨ ਵਾਸਤੇ ਹੋਰ ਬੰਦੇ ਇੱਥੇ ਆਏ।
ਜੀ ਬਿਲਕੁਲ, ਗੈਂਗਵਾਰ
ਮਤਲਬ ਮਾਹੌਲ ਕੀ ਬਣਦਾ ਜਾ ਰਿਹਾ ਪੰਜਾਬ ਦਾ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਆ। ਸਭ ਤੋਂ ਜਿਹੜਾ ਸਰਵੋੱਚ ਆਪਾਂ ਜੇ ਕਹਿ ਲਈਏ ਕਿ ਧਾਰਮਿਕ ਸਥਾਨ ਹੈਗਾ ਹਰਮੰਦਰ ਸਾਹਿਬ, ਤਾਂ ਅੰਮ੍ਰਿਤਸਰ, ਤੇ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਦੇ ਅੰਦਰ ਲੰਗਰ ਦੀ ਇਮਾਰਤ ਨੂੰ ਜਾਂ ਉਹਦੇ ਪ੍ਰਿੰਸ ਦੇ ਅੰਦਰ ਕਿੰਨੀਆਂ ਈਮੇਲਸ ਆ ਚੁੱਕੀਆਂ ਨੇ ਤੇ ਇਹਨੂੰ ਇੰਨਾ ਲਾਈਟਲੀ ਲਿਆ ਜਾ ਰਿਹਾ।
ਬਿਲਕੁਲ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਬਿਲਕੁਲ।
ਮੈਂ ਕਹਿੰਦਾ ਵਿਦ ਇਨ ਨੋ ਟਾਈਮ ਇਹ ਐਕਸਰਸਾਈਜ਼ ਹੋਣੀ ਚਾਹੀਦੀ ਸੀ ਕਿ ਨਾਲ ਦੀ ਨਾਲ ਵਿਦ ਇਨ ਟਵੰਟੀ ਟਵੰਟੀ ਫੋਰ ਆਵਰਸ ਦੇ ਵਿੱਚ ਜਿਹੜੇ ਹੈਗੇ ਆ ਬੰਦੇ ਲਿਆ ਕੇ ਸਾਹਮਣੇ ਕਰਨੇ
ਪਾਸੀ ਜੀ ਕੋਲੋਂ ਜਵਾਬ ਲੈ ਲੈਂਦੇ ਆ, ਪਾਸੀ ਜੀ ਕੋਲੋਂ ਜਵਾਬ ਲੈ ਲੈਂਦੇ ਆ,
ਬਿਲਕੁਲ, ਮੈਂ ਇਹਨਾਂ ਦੀ ਇੱਕ ਗੱਲ ਦਾ ਜਵਾਬ ਦੇ ਦੇਣਾ।
ਚਾਹੀਦੇ ਸੀ ਵੀ ਆਹ ਬੰਦੇ ਸੀ, ਇਹਨਾਂ ਦੇ ਆਹ ਕਰਤੂਤ ਸੀ, ਇਹਨਾਂ ਨੂੰ ਅਸੀਂ ਇਸ ਅੰਜਾਮ ਤੱਕ ਪਹੁੰਚਾਤਾ।
ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਕਿਸੇ ਚੀਜ਼
ਹਲੇ ਕੱਲ ਦਾ ਇੱਕ ਬੰਦਾ ਕੱਲ ਸ਼ਾਮ ਨੂੰ ਹਫ਼ਤੇ ਬੰਦੇ ਠੀਕ ਹੋ
ਜਵਾਬ ਜਵਾਬ ਲੈ ਲੈਂਦੇ ਹਾਂ,
ਨੂੰ ਲਾਈਟਲੀ
ਗਿਆ
ਜਵਾਬ ਲੈ ਲੈਂਦੇ ਹਾਂ
ਨਹੀਂ ਲੈ ਰਹੀ।
ਜੀ।
ਜੀ। ਪਾਸੀ ਜੀ।
ਹਾਂ, ਸਾਡੀ ਸਰਕਾਰ ਕਿਸੇ ਚੀਜ਼ ਨੂੰ ਲਾਈਟਲੀ ਨਹੀਂ ਲੈ ਰਹੀ। ਤੁਸੀਂ ਸਾਡੀ ਸਰਕਾਰ ਦਾ ਦੇਖ ਲਓ ਡਿਟੇਲ ਨਿਕਾਲ ਕੇ, ਅਗਰ ਕਿਸੇ ਨੇ ਵੀ ਕ੍ਰਾਈਮ ਕੀਤਾ, ਸੌ ਪਰਸੈਂਟ ਨਹੀਂ ਤਾਂ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਚੱਕ ਕੇ ਅੰਦਰ ਗੇਰੇ ਆ। ਜਿਹੜਾ ਧਮਕੀਆਂ ਵਾਲਾ ਵੀ ਹੈ, ਹਰਿਆਣੇ ਤੋਂ ਫੜ ਕੇ ਲਿਆਂਦਾ, ਤੇ ਉੱਥੇ ਬੀਜੇਪੀ ਦੀ ਡਬਲ ਇੰਜਨ ਦੀ ਸਰਕਾਰ ਹੈ। ਜਿਹੜੀ ਇਹ ਗੱਲ ਗੈਂਗਸਟਰਸ ਦੀ ਕਰ ਰਹੇ ਆ, ਪੁਲਿਸ ਆਫੀਸਰ ਸੀਗੇ ਇੱਕ ਬਹੁਤ ਉੱਚ ਅਧਿਕਾਰੀ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸੀ ਤੁਹਾਡੀ ਸਰਕਾਰ ਸਮੇਂ, ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਕਿ ਤੁਹਾਡੇ ਸਮੇਂ ਬਵੰਜਾ ਗੈਂਗਸਟਰ ਗਰੁੱਪ ਪੈਦਾ ਹੋਏ ਆ ਔਰ ਤੁਹਾਡੀ ਸਰਕਾਰਾਂ 'ਚ ਕਿਤੇ ਨਾ ਕਿਤੇ ਪੁਸ਼ਤ ਪਨਾਹੀ ਮਿਲਦੀ ਰਹੀ ਹੈ। ਤੇ ਜਿਨ੍ਹਾਂ ਨੇ ਆਈਏਐਸ ਆਫੀਸਰ ਦੀ ਗੱਲ ਕੀਤੀ ਹੈ ਕਿ ਸਸਪੈਂਡ ਕਰਤਾ, ਉਹ ਭਾਈ ਉਹਦੇ ਖਿਲਾਫ ਤੁਹਾਡੀ ਸਰਕਾਰਾਂ ਸਮੇਂ ਵੀ ਸ਼ੋਰ ਮੱਚਦਾ ਰਿਹਾ, ਕੋਈ ਕਾਰਵਾਈ ਨਹੀਂ ਹੋਈ। ਜਦੋਂ ਅਸੀਂ ਪਕੜਿਆ ਤਾਂ ਸੋਨੇ ਦੀਆਂ ਇੱਟਾਂ ਨਿਕਲੀਆਂ। ਅਸੀਂ ਕਾਰਵਾਈ ਕਰਦੇ ਹਾਂ, ਤੁਹਾਡੀ ਤਰ੍ਹਾਂ ਪੁਸ਼ਤ ਪਨਾਹੀਆਂ ਨਹੀਂ ਕਰਦੇ। ਚੌਥੀ, ਜਿਹੜੇ ਗੈਂਗਸਟਰ ਦੀ ਤੁਸੀਂ ਗੱਲ ਕਰਦੇ ਹੋ ਸਾਬਰਮਤੀ ਦੇ, ਬਿਲਕੁਲ ਬਿਲਕੁਲ, ਜਿਹੜੇ ਗੈਂਗਸਟਰ ਦੀ ਇਹ ਗੱਲ ਕਰਦੇ ਆ ਜਿਹਨੂੰ ਉੱਤੇ ਸੰਭਾਲ ਕੇ ਰੱਖਿਆ ਹੋਇਆ, ਉਸ ਗੈਂਗਸਟਰ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਦੋ ਹਜ਼ਾਰ ਤੇਈ ਚ ਰਿਟ ਪਾਈ ਸੀ ਕਿ ਮੈਨੂੰ ਪੰਜਾਬ ਨਾ ਭੇਜਿਆ ਜਾਵੇ, ਔਰ ਜਿਹਨੇ ਇੰਟਰਵਿਊ ਕਰਾਈ ਸੀ ਉਹ ਸਾਰੇ ਅਫਸਰ ਸਸਪੈਂਡ ਹੋਏ ਆ, ਕਾਰਵਾਈ ਹੋਈ ਹੈ।
ਠੀਕ ਹੈ, ਸ਼ਾਰਟ 'ਚ ਰੱਖਿਓ, ਸਮਾਂ ਘੱਟ ਸਾਡੇ ਕੋਲ। ਜੀ।
ਤੁਹਾਡੀ ਤਰ੍ਹਾਂ ਨਹੀਂ ਕਿ ਉਹਨੂੰ ਉੱਥੋਂ ਜਾਣ ਹੀ ਨਹੀਂ ਦੇਣਾ, ਉਹਦੇ ਜਿਹੜੇ ਕੇਸਿਸ ਆ ਉਹਦੇ ਖਿਲਾਫ ਉਹਨਾਂ ਨੂੰ ਕੰਟੀਨਿਊ ਹੀ ਨਹੀਂ ਹੋਣ ਦੇਣਾ, ਉੱਥੇ ਜਿਹੜੀਆਂ ਜਿਨ੍ਹਾਂ ਚ ਉਹਦੀ ਅਰੈਸਟ ਬਾਕੀ ਹੈ, ਜਿਨ੍ਹਾਂ ਚ ਇਨਵੈਸਟੀਗੇਸ਼ਨ ਹੋਣੀ ਹੈ, ਉਹਨਾਂ ਨੂੰ ਸਟਾਰਟ ਹੀ ਨਹੀਂ ਹੋਣ ਦੇਣਾ। ਘੱਟੋ ਘੱਟ ਇਹੋ ਜਿਹੇ ਮੁੱਦਿਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਦੂਜਾ, ਅਸੀਂ ਏ ਆਈ ਕੈਮਰਾਜ਼ ਵੀ ਲਗਾ ਰਹੇ ਹਾਂ, ਜੈਮਰਸ ਵੀ ਲਗਾ ਰਹੇ ਹਾਂ। ਇਕਬਾਲ ਜੀ ਨੇ ਬੜੀ ਅੱਛੀ ਗੱਲ ਕਹੀ ਪ੍ਰਿਜ਼ਨਰਸ ਦੀ ਰੇਸ਼ੋ ਦੀ।
ਠੀਕ ਹੈ,
ਬਿਲਕੁਲ ਨੈਸ਼ਨਲ ਰੇਸ਼ੋ ਜਿਹੜੀ ਹੈ ਛੇ ਤੋਂ ਇੱਕ ਦੀ ਹੈ, ਵਾਰਡਨ ਔਰ ਪ੍ਰਿਜ਼ਨਰ ਦੀ ਰੇਸ਼ੋ ਹੈ ਜਿਹੜੀ ਛੇ ਇੱਕ ਦੀ, ਉਹ ਪੰਜਾਬ 'ਚ ਨੌ ਇੱਕ ਦੀ ਹੈ।
ਠੀਕ ਹੈ, ਵਾਈਂਡ ਅਪ ਕਰਨ ਦਾ ਸਮਾਂ ਹੋ ਗਿਆ।
ਬਿਲਕੁਲ ਸਹੀ ਕਿਹਾ ਪਾਲ ਜੀ ਨੇ, ਉਹਦੇ ਉੱਤੇ ਹੀ ਅਸੀਂ ਕੰਮ ਕਰ ਰਹੇ ਹਾਂ।
ਸਮਾਂ ਜਿੱਦਾਂ ਪਹਿਲਾਂ ਹੀ ਮੈਂ ਦੱਸਿਆ ਸੀ, ਵਾਈਂਡ ਅਪ ਕਰਨ ਦਾ ਸਮਾਂ ਹੋ ਗਿਆ, ਸਮਾਂ ਬਹੁਤ ਘੱਟ ਸੀ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਬੀਜੇਪੀ ਤੋਂ, ਆਮ ਆਦਮੀ ਪਾਰਟੀ ਤੋਂ ਬੁਲਾਰੇ ਸਾਡੇ ਨਾਲ ਜੁੜੇ ਸਨ, ਬਹੁਤ ਬਹੁਤ ਧੰਨਵਾਦ। ਇਹ ਸਾਰੀ ਚਰਚਾ ਜਿਹੜੀ ਅਸੀਂ ਕੀਤੀ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਚਾਹ ਰਹੀ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਪ੍ਰਬੰਧ ਨੇ, ਜਿਹੜੇ ਗੈਂਗਸਟਰ ਨੇ, ਪ੍ਰਬੰਧ ਚੰਗੇ ਹੋਣ, ਗੈਂਗਸਟਰਾਂ ਤੇ ਠੱਲ ਪਵੇ।